10 ਦਿਨ ਦੇ ਬੱਚੇ ਦੀ ਨਿੱਜੀ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ, ਮਾਂ ਬਾਪ ਵੱਲੋਂ ਮੈਡੀਕਲ ਮਾਫੀਆ ਤੇ ਬੱਚੇ ਦੀ ਮੌਤ ਦਾ ਸਿੱਧਾ ਦੋਸ਼। ਦੁਖੀ ਪਰਿਵਾਰ ਨੇ ਪੰਜਾਬ ਸਰਕਾਰ ਅੱਗੇ ਜਾਂਚ ਕਰਨ ਦੀ ਲਾਈ ਗੁਹਾਰ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਲੋਕਾਂ ਨੂੰ ਨਵੀਂ ਜ਼ਿੰਦਗੀ ਦੇਣ ਵਾਲੇ ਡਾਕਟਰ ਨੂੰ ਸਾਡੇ ਸਮਾਜ ਵਿੱਚ ਰੱਬ ਦਾ ਦਰਜਾ ਦਿੱਤਾ ਜਾਂਦਾ ਹੈ, ਪਰ ਅੱਜਕੱਲ੍ਹ ਕੁਝ ਨਿੱਜੀ ਹਸਪਤਾਲ ਚਲਾ ਰਹੇ ਡਾਕਟਰ ਵੱਡੇ ਨਾਮੀ ਹਸਪਤਾਲਾਂ ਨਾਲ ਕਥਿਤ ਮਿਲੀਭੁਗਤ ਅਤੇ ਕੁਝ ਪੈਸਿਆਂ ਖਾਤਰ ਲੋਕਾਂ ਦੀ ਜਾਨ ਦੀ ਵੀ ਪਰਵਾਹ ਨਹੀਂ ਕਰਦੇ ਅਤੇ ਇਸ ਧੰਦੇ ਨੂੰ ਸ਼ਰਮਸ਼ਾਰ ਕਰ ਰਹੇ ਹਨ। ਅਜਿਹਾ ਹੀ ਇੱਕ ਮਾਮਲਾ ਮੋਹਾਲੀ ਦੇ ਇੱਕ ਨਾਮੀ ਹਸਪਤਾਲ ਵਿੱਚ ਜਨਮ ਤੋਂ 10 ਦਿਨਾਂ ਬਾਅਦ ਇੱਕ ਬੱਚੇ ਦੀ ਮੌਤ ਦਾ ਸਾਹਮਣੇ ਆਇਆ ਹੈ। ਅੱਜ ਇੱਥੇ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੀੜਤ ਇੰਦਰਪ੍ਰੀਤ ਸਿੰਘ, ਵਾਸੀ ਪਿੰਡ ਪੁੱਚੀ, ਡਾਕਖਾਨਾ ਤੁੰਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੇ ਦੱਸਿਆ ਕਿ ਉਸ ਦਾ ਪਰਿਵਾਰ ਇੱਕ ਗਰੀਬ ਪਰਿਵਾਰ ਹੈ ਅਤੇ ਉਹ ਜ਼ਮੀਨ ਠੇਕੇ ਉੱਤੇ ਲੈ ਕੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ। ਉਹਨਾਂ ਦੱਸਿਆ ਕਿ ਮੇਰੀ ਪਤਨੀ ਸੰਦੀਪ ਕੌਰ ਨੇ ਬੀਤੀ 22 ਜੂਨ 2025 ਨੂੰ ਸ਼ੈਲੀ ਹਸਪਤਾਲ ਸਰਹਿੰਦ ਵਿਖੇ ਆਪਰੇਸ਼ਨ ਰਾਹੀਂ ਇੱਕ ਲੜਕੇ ਨੂੰ ਜਨਮ ਦਿੱਤਾ। ਇਸ ਦੌਰਾਨ ਡਿਲੀਵਰੀ ਉਪਰੰਤ ਦੋਵੇਂ ਜੱਚਾ ਬੱਚਾ ਦੀ ਤੰਦਰੁਸਤੀ ਦੀ ਪੁਸ਼ਟੀ ਡਾਕਟਰ ਜੀ ਕੇ ਸ਼ੈਲੀ, ਡਾਕਟਰ ਸੀਮਾ ਸ਼ੈਲੀ ਤੇ ਡਾਕਟਰ ਜੇ ਡੀ ਸ਼ੈਲੀ ਨੇ ਕੀਤੀ। ਉਹਨਾਂ ਕਿਹਾ ਕਿ ਕੁਝ ਦੇਰ ਬਾਅਦ ਹੀ ਉਪਰੋਕਤ ਡਾਕਟਰਾਂ ਦੀ ਟੀਮ ਨੇ ਬੱਚੇ ਦੀ ਸਿਹਤ ਵਿਗੜਨ ਦਾ ਹਵਾਲਾ ਦਿੰਦੇ ਹੋਏ ਬੱਚੇ ਨੂੰ ਤੁਰੰਤ ਮੈਕਸ ਹਸਪਤਾਲ ਮੋਹਾਲੀ ਵਿਖੇ ਰੈਫਰ ਕਰਨ ਦੀ ਗੱਲ ਆਖੀ, ਜਿਸ ਕਾਰਨ ਪਰਿਵਾਰ ਨੂੰ ਉਹਨਾਂ ਦੇ ਬੇਰੁਖੇ ਰਵੱਈਏ ਉੱਤੇ ਸ਼ੱਕ ਪੈਦਾ ਹੋਈ ਅਤੇ ਅਸੀਂ ਡਾਕਟਰਾਂ ਨੂੰ ਗੌਰਮਿੰਟ ਹਸਪਤਾਲ ਸੈਕਟਰ 32 ਜਾਂ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕਰਨ ਦੀ ਮੰਗ ਕੀਤੀ। ਉਹਨਾਂ ਸਾਡੀ ਗੱਲ ਨਾ ਮੰਨਦਿਆਂ ਧੱਕੇ ਨਾਲ ਇਕੱਲੇ ਬੱਚੇ ਨੂੰ ਐਂਬੂਲੈਂਸ ਰਾਹੀਂ ਮੋਹਾਲੀ ਸਥਿਤ ਮੈਕਸ ਹਸਪਤਾਲ ਵਿਖੇ ਡਾਕਟਰ ਮਨੂ ਸ਼ਰਮਾ ਕੋਲ ਭੇਜ ਦਿੱਤਾ, ਜਦਕਿ ਬੱਚੇ ਦੇ ਮਾਂ-ਬਾਪ ਨੂੰ ਵੀ ਐਂਬੂਲੈਂਸ ਵਿੱਚ ਬੈਠਣ ਨਾ ਦਿੱਤਾ। ਉਹਨਾਂ ਅੱਗੇ ਦੱਸਿਆ ਕਿ ਬੱਚੇ ਦੀ ਹਾਲਤ ਚਿੰਤਾਜਨਕ ਦੱਸ ਕੇ ਸਾਡੇ ਕੋਲੋਂ ਹਜ਼ਾਰਾਂ ਰੁਪਏ ਜਮ੍ਹਾਂ ਕਰਵਾਉਂਦੇ ਰਹੇ ਅਤੇ ਡਾਕਟਰਾਂ ਮੁਤਾਬਕ 1 ਜੁਲਾਈ 2025 ਤੱਕ ਬੱਚੇ ਦੀ ਸਿਹਤ ਤੰਦਰੁਸਤ ਦੱਸੀ ਗਈ। ਉਹਨਾਂ ਕਿਹਾ ਕਿ ਮੈਕਸ ਡਾਕਟਰਾਂ ਵੱਲੋਂ ਸਾਨੂੰ ਬੱਚੇ ਨਾਲ ਮਿਲਣ ਤੱਕ ਵੀ ਨਾ ਦਿੱਤਾ ਗਿਆ ਅਤੇ ਇਹ ਵੀ ਕਿਹਾ ਕਿ ਜਦੋਂ ਤੱਕ ਅਸੀਂ ਤੁਹਾਨੂੰ ਨਹੀਂ ਬੁਲਾਉਂਦੇ, ਤੁਹਾਨੂੰ ਹਸਪਤਾਲ ਵਿੱਚ ਵੀ ਆਉਣ ਦੀ ਲੋੜ ਨਹੀਂ ਹੈ। ਮੈਕਸ ਦੇ ਡਾਕਟਰਾਂ ਵੱਲੋਂ ਬੱਚੇ ਨੂੰ ਸਿਹਤਯਾਬ ਦੱਸਦੇ ਹੋਏ ਇੱਕ ਦੋ ਦਿਨ ਵਿੱਚ ਛੁੱਟੀ ਦੇਣ ਦੀ ਵੀ ਗੱਲ ਆਖੀ ਗਈ। ਪਰੰਤੂ 1 ਜੁਲਾਈ 2025 ਨੂੰ ਮੈਕਸ ਹਸਪਤਾਲ ਤੋਂ ਫੋਨ ਆਇਆ ਕਿ ਤੁਹਾਡਾ ਪੈਂਡਿੰਗ ਬਿੱਲ ਪਿਆ, ਤੁਰੰਤ ਕਲੀਅਰ ਕਰੋ, ਕਿਉਂਕਿ ਬੱਚੇ ਨੂੰ ਦਵਾਈ ਮਹਿੰਗੀ ਚੜਾਈ ਜਾ ਰਹੀ ਹੈ ਅਤੇ ਬੱਚਾ ਵੈਂਟੀਲੇਟਰ ਉੱਤੇ ਰੱਖਿਆ ਗਿਆ ਸੀ।
ਪਰੰਤੂ ਸਾਡੇ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਉਦੋਂ ਟੁੱਟ ਗਿਆ ਜਦੋਂ ਡਾਕਟਰਾਂ ਨੇ 2 ਜੁਲਾਈ 2025 ਨੂੰ ਸਵੇਰੇ 4 ਵਜੇ ਹੀ ਸਾਡੇ ਬੱਚੇ ਨੂੰ ਮ੍ਰਿਤਕ ਐਲਾਨ ਦਿੱਤਾ ਅਤੇ ਸਾਨੂੰ ਤੁਰੰਤ 3.5 ਲੱਖ ਰੁਪਏ ਜਮ੍ਹਾਂ ਕਰਵਾਉਣ ਲਈ ਕਿਹਾ। ਪੀੜਤ ਇੰਦਰਪ੍ਰੀਤ ਸਿੰਘ ਨੇ ਕਿਹਾ ਕਿ ਪਰਿਵਾਰ ਨੂੰ ਸ਼ੱਕ ਹੈ ਕਿ ਸਾਡਾ ਬੱਚਾ ਪਹਿਲਾਂ ਹੀ ਮਰ ਚੁੱਕਾ ਸੀ, ਪਰ ਹਸਪਤਾਲ ਕਥਿਤ ਤੌਰ ਉੱਤੇ ਮੋਟੇ ਪੈਸੇ ਬਟੋਰਨ ਲਈ ਟਾਲ ਮਟੋਲ ਕਰਦਾ ਰਿਹਾ। ਇੰਦਰਪ੍ਰੀਤ ਸਿੰਘ ਨੇ ਅੱਗੇ ਕਿਹਾ ਕਿ ਜਦੋਂ ਉਹਨਾਂ ਸ਼ੈਲੀ ਹਸਪਤਾਲ ਦੇ ਮਾਲਕ ਡਾਕਟਰ ਜੀ ਕੇ ਸ਼ੈਲੀ ਨੂੰ ਬੱਚੇ ਦੀ ਮੌਤ ਬਾਰੇ ਜਾਣਕਾਰੀ ਦਿੱਤੀ ਤਾਂ ਉਹਨਾਂ ਆਪਣਾ ਪੱਲਾ ਝਾੜਦਿਆਂ ਕਿਹਾ ਕਿ ਮੈਂ ਇਸ ਵਿੱਚ ਕੀ ਕਰ ਸਕਦੀ ਹਾਂ, ਮੈਂ ਕੋਈ ਰੱਬ ਥੋੜ੍ਹੀ ਆਂ, ਮੇਰਾ ਤਾਂ ਆਪ 30 ਸਾਲਾਂ ਦਾ ਪੁੱਤਰ ਮਰ ਗਿਆ। ਡਾਕਟਰ ਸ਼ੈਲੀ ਦੇ ਇਸ ਜਵਾਬ ਨੇ ਪੂਰੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਅਤੇ ਪਰਿਵਾਰ ਸਦਮੇ ਵਿੱਚ ਹੈ। ਉਹਨਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਸਿਹਤ ਮੰਤਰੀ ਬਲਬੀਰ ਸਿੰਘ, ਡੀਜੀਪੀ ਪੰਜਾਬ ਸਮੇਤ ਐਸਐਸਪੀ ਅਤੇ ਸਿਵਲ ਸਰਜਨ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਇਨਸਾਫ ਦੀ ਮੰਗ ਕਰਦਿਆਂ ਕਿਹਾ ਕਿ ਸ਼ੈਲੀ ਹਸਪਤਾਲ ਅਤੇ ਮੈਕਸ ਹਸਪਤਾਲ ਵਿਰੁੱਧ ਕਾਨੂੰਨੀ ਕਾਰਵਾਈ ਕਰਦਿਆਂ ਸਾਨੂੰ ਇਨਸਾਫ ਦਿਵਾਇਆ ਜਾਵੇ। ਉਹਨਾਂ ਕਿਹਾ ਕਿ ਅਜਿਹੇ ਨਿੱਜੀ ਹਸਪਤਾਲ ਆਪਣੇ ਚੰਦ ਪੈਸਿਆਂ ਲਈ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਹੇ ਹਨ, ਜਿਨ੍ਹਾਂ ਉੱਤੇ ਤੁਰੰਤ ਨੱਥ ਪਾਈ ਜਾਵੇ। ਜਦੋਂ ਇਸ ਮਾਮਲੇ ਸਬੰਧੀ ਸ਼ੈਲੀ ਹਸਪਤਾਲ ਦੀ ਡਾਕਟਰ ਜੀ ਕੇ ਸ਼ੈਲ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਮੇਰੇ ਕੋਲ ਡਾਕਟਰੀ ਦਾ 51 ਸਾਲਾਂ ਦਾ ਤਜਰਬਾ ਹੈ ਅਤੇ ਮੈਂ ਕਿਸੇ ਤੋਂ ਕਮਿਸ਼ਨ ਲੈ ਕੇ ਕੰਮ ਨਹੀਂ ਕਰਦੀ। ਉਹਨਾਂ ਸਾਫ਼ ਕਿਹਾ ਕਿ ਜਨਮ ਸਮੇਂ ਬੱਚਾ ਤੰਦਰੁਸਤ ਸੀ, ਪਰ ਬਾਅਦ ਵਿੱਚ ਬੱਚੇ ਨੂੰ ਸਾਹ ਲੈਣ ਵਿੱਚ ਦਿੱਕਤ ਹੋਣ ਕਾਰਨ ਮਾਂ-ਬਾਪ ਵੱਲੋਂ ਬੱਚੇ ਮੈਕਸ ਹਸਪਤਾਲ ਮੋਹਾਲੀ ਭੇਜਿਆ ਗਿਆ, ਜਿੱਥੇ ਮਾਂ ਨੂੰ ਹਾਈਪਰਟੈਂਸ਼ਨ ਹੋਣ ਕਾਰਨ ਬੱਚਾ ਵੀ ਜਨਮ ਤੋਂ ਬਾਅਦ ਹਾਈਪਰਟੈਂਸ਼ਨ ਵਿੱਚ ਸੀ, ਜਿਸ ਕਾਰਨ ਉਸ ਦੇ ਫੇਫੜਿਆਂ ਵਿੱਚੋਂ ਬਲੀਡਿੰਗ ਹੋਣ ਲੱਗੀ ਅਤੇ ਬੱਚੇ ਨੂੰ ਵੈਂਟੀਲੇਟਰ ਉੱਤੇ ਰੱਖਿਆ ਗਿਆ, ਜਿਸ ਤੋਂ ਕੁਝ ਸਮੇਂ ਬਾਅਦ ਬੱਚੇ ਦੀ ਮੌਤ ਹੋ ਗਈ। ਉਹਨਾਂ ਨੇ ਕਿਹਾ ਕਿ ਇਹ ਮੇਰੇ ਤੇ ਬੇਬੁਨਿਆਦ ਦੋਸ਼ ਲਗਾਏ ਜਾ ਰਹੇ ਹਨ। ਮੈਕਸ ਹਸਪਤਾਲ ਦੇ ਬੁਲਾਰੇ ਨੇ ਆਪਣਾ ਪੱਖ ਦਿੰਦੇ ਕਿਹਾ ਕਿ ਇੱਕ ਨਵਜੰਮੇ ਬੱਚੇ ਨੂੰ 22 ਜੂਨ ਨੂੰ ਇੱਕ ਸਥਾਨਕ ਨਰਸਿੰਗ ਹੋਮ ਵਿੱਚ ਜਨਮ ਤੋਂ ਤੁਰੰਤ ਬਾਅਦ ਗੰਭੀਰ ਹਾਲਤ ਵਿੱਚ ਸਾਡੇ ਕੋਲ ਰੈਫਰ ਕੀਤਾ ਗਿਆ ਸੀ। ਬੱਚੇ ਨੂੰ ਸਾਹ ਲੈਣ ਵਿੱਚ ਮੁਸ਼ਕਲ, ਪਲਮਨਰੀ ਹਾਈਪਰਟੈਂਸ਼ਨ, ਸੈਪਸਿਸ ਅਤੇ ਦਿਲ ਦੀ ਬਿਮਾਰੀ ਦਾ ਪਤਾ ਲੱਗਿਆ ਸੀ। ਵੈਂਟੀਲੇਟਰੀ ਸਹਾਇਤਾ ਅਤੇ ਉੱਨਤ ਜੀਵਨ ਰੱਖਿਅਕ ਉਪਾਵਾਂ ਸਮੇਤ ਗੰਭੀਰ ਇਲਾਜ ਪ੍ਰਦਾਨ ਕੀਤਾ ਗਿਆ। ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਬੱਚੇ ਦੀ 2 ਜੁਲਾਈ ਨੂੰ ਇੱਕ ਵੱਡੇ ਪਲਮਨਰੀ ਹੈਮਰੇਜ ਤੋਂ ਬਾਅਦ ਮੌਤ ਹੋ ਗਈ। ਨਿਯਮਿਤ ਕਾਉਂਸਲਿੰਗ ਦੁਆਰਾ ਇਲਾਜ ਪ੍ਰਕਿਰਿਆ ਦੌਰਾਨ ਪਰਿਵਾਰ ਨੂੰ ਸੂਚਿਤ ਰੱਖਿਆ ਗਿਆ। ਅਸੀਂ ਇਸ ਮੁਸ਼ਕਲ ਸਮੇਂ ਦੌਰਾਨ ਪਰਿਵਾਰ ਨਾਲ ਆਪਣੀ ਦਿਲੀ ਹਮਦਰਦੀ ਪ੍ਰਗਟ ਕਰਦੇ ਹਾਂ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਨਾਲ ਪੀੜਿਤ ਪਰਿਵਾਰ ਨੇ ਜੋ ਗੱਲਬਾਤ ਕੀਤੀ।
ਜੀ ਸਰ, ਅੱਜ ਕਿਸ ਮੁੱਦੇ ਤੇ ਪ੍ਰੈਸ ਕਾਨਫਰੰਸ ਰੱਖੀ ਗਈ, ਉਸ ਬਾਰੇ ਸਰ ਜਾਣਕਾਰੀ ਦਿਓ, ਆਪਣਾ ਨਾਮ ਦੱਸ ਦਿਓ ਨਾਲ।
ਮੇਰਾ ਨਾਮ ਸਰਦਾਰ ਇੰਦਰਪ੍ਰੀਤ ਸਿੰਘ ਹੈ ਜੀ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੇ ਜੀ ਪਿੰਡ ਮੇਰਾ ਭੁੱਚੀ ਹੈ ਜੀ, ਬਸੀ ਪਠਾਣਾ ਤਹਿਸੀਲ।
ਕੀ ਹੋਇਆ ਜੀ ਤੁਹਾਡੇ ਨਾਲ? ਕੀ ਵਾਰਦਾਤ ਹੋਈ ਹੈ, ਕੀ ਕੁਛ ਹੋਇਆ?
ਸਰ, ਸਾਡਾ ਇਲਾਜ ਮਤਲਬ ਕਿ ਵਾਈਫ ਦਾ ਇਲਾਜ ਨਾ ਜੀ 2 ਦਸੰਬਰ ਨੂੰ ਮੰਨ ਕੇ ਚੱਲੋ 2024 ਤੋਂ ਜੀ ਸ਼ੈਲੀ ਹਸਪੀਟਲ ਸਰਹੰਦ ਤੋਂ ਚੱਲਦਾ ਸੀਗਾ ਜੀ।
ਠੀਕ ਹੈ ਜੀ।
ਤੇ ਸਰ, ਉਸ ਤੋਂ ਬਾਅਦ ਜੀ ਮੰਨ ਕੇ ਚੱਲੋ ਸਾਡੀ ਜਿਹੜੀ ਡਿਲੀਵਰੀ ਦੀ ਡੇਟ ਸੀਗੀ ਜੀ, ਉਹ ਸੀਗੀ ਜੀ ਮੰਨ ਕੇ ਚੱਲੋ ਜੀ ਇੱਕ
24 ਜੁਲਾਈ 2025 ਸੀਗੀ ਜੀ।
24 ਜੁਲਾਈ 2025 ਜੀ। ਸਰ, ਮੇਰਾ ਬੱਚਾ ਮੰਨ ਕੇ ਚੱਲੋ ਦੁਪਹਿਰ ਤਕਰੀਬਨ 1:30 ਵਜੇ ਦੇ ਕਰੀਬ ਹੋਇਆ ਜੀ
ਠੀਕ ਹੈ।
ਤੇ 22 ਤਰੀਕ 6ਵਾਂ ਮਹੀਨਾ 2025 ਜੀ।
ਇਹ ਸ਼ੈਲੀ ਹਸਪੀਟਲ ਜੀ ਬਰਥ ਹੋਇਆ ਸੀ?
ਇਹ ਸ਼ੈਲੀ ਹਸਪੀਟਲ ਸਰਹੰਦ ਜੀ।
ਠੀਕ ਹੈ ਜੀ।
ਸਰ, ਜਦੋਂ ਸਾਡਾ ਬੱਚਾ ਹੋ ਗਿਆ ਸੀਗਾ, ਸਾਨੂੰ ਇੱਕ ਵਾਰ ਉਹਨਾਂ ਨੇ ਦਿਖਾਇਆ ਜੀ, ਉਹ ਕਹਿੰਦੇ ਮੰਨ ਕੇ ਚੱਲੋ ਤੁਹਾਡਾ ਬੱਚਾ ਬਹੁਤ ਜ਼ਿਆਦਾ ਸੀਰੀਅਸ ਹੈ। ਮੈਂ ਉਹਨਾਂ ਨੂੰ ਪੁੱਛਿਆ ਵੀ ਮਤਲਬ ਕਿ ਮੈਮ ਹੋਇਆ ਕੀ ਹੈ ਸਾਡੇ ਬੱਚੇ ਨੂੰ, ਸਾਨੂੰ ਦੱਸੋ। ਕਹਿੰਦੇ ਜੀ ਇਹਨੂੰ ਸਾਹ ਦੀ ਦਿੱਕਤ ਹੈ ਬਹੁਤ ਜ਼ਿਆਦਾ। ਮੈਂ ਕਿਹਾ ਜੀ ਫਿਰ ਸਾਨੂੰ ਮਤਲਬ, ਕਹਿੰਦੇ ਜੀ ਤੁਹਾਨੂੰ ਮੈਕਸ ਹਸਪੀਟਲ ਜਾਣਾ ਪਊਗਾ 2 ਦਿਨ ਲਈ ਜੀ, ਤੁਹਾਨੂੰ 2 ਦਿਨ ਉੱਥੇ ਮੰਨ ਕੇ ਚੱਲੋ ਰਹਿਣਾ ਪਊਗਾ ਜੀ, 25,000 ਰੁਪਈਆ ਉਹਦਾ ਖਰਚਾ ਆਊਗਾ ਟੋਟਲ। ਸਰ, ਮੈਂ ਉਹਨਾਂ ਨੂੰ ਕਿਹਾ ਜੀ ਵੀ ਤੁਸੀਂ ਮੈਨੂੰ ਐਂ ਕਰੋ ਜੀ, ਜ਼ਿਆਦਾ ਬੱਚਾ ਸਾਡਾ ਸੀਰੀਅਸ ਹੈ, ਜਾਂ ਪੀਜੀਆਈ ਜਾਂ ਮੈਨੂੰ ਬੱਤੀ ਭੇਜ ਦਿਓ, ਵੀ ਸਾਨੂੰ ਰੈਫਰ ਕਰ ਦਿਓ।
ਠੀਕ ਹੈ।
ਕਹਿੰਦੇ ਜੀ ਨਹੀਂ, ਸਾਡਾ ਉੱਥੇ ਡਾਕਟਰ ਮੰਨੂ ਆ, ਸਾਡਾ ਹਾਇਰ ਕਰਿਆ ਵਾ ਡਾਕਟਰ ਹੈ, ਤੁਸੀਂ ਉਹ ਬੱਚਿਆਂ ਦਾ ਬਹੁਤ ਕਾਬਲ ਡਾਕਟਰ ਹੈ, ਤੁਸੀਂ ਉੱਥੇ ਲੈ ਜਾਓ।
ਮੈਕਸ।
Max hospital.
ਠੀਕ ਹੈ ਜੀ।
ਸਰ, ਉਹ ਤੋਂ ਬਾਅਦ ਜੀ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਚਲੋ ਆਪਣੀ ਗੱਡੀ 'ਚ ਚਲੇ ਜਾਂਦੇ ਹਾਂ। ਉਹ ਕਹਿੰਦੇ ਜੀ ਨਹੀਂ, ਸਾਡੀ ਐਂਬੂਲੈਂਸ ਜਾਊਗੀ। ਸਰ, ਮਤਲਬ ਕਿ ਜਦ ਮੈਂ ਐਂਬੂਲੈਂਸ 'ਚ ਬੈਠਣ ਲੱਗਿਆ ਜੀ, ਉਹ ਮੈਨੂੰ ਕਹਿੰਦੇ ਜੀ ਤੁਸੀਂ ਆਪਣੀ ਪ੍ਰਾਈਵੇਟ ਗੱਡੀ 'ਚ ਆਓ, ਸਾਡੀ ਨਰਸੇ ਜਾਊਗੀ ਐਂਬੂਲੈਂਸ 'ਚ।
ਤੇ ਬੇਟਾ ਤੁਹਾਡਾ ਉਹਨਾਂ ਕੋਲ ਹੀ ਸੀ?
ਉਹਨਾਂ ਕੋਲ ਹੀ ਸੀ।
ਬੇਟਾ ਉਹਨਾਂ ਕੋਲੇ ਸੀਗਾ ਜੀ। ਤੇ ਸਰ, ਅਸੀਂ ਉਰੇ ਤਕਰੀਬਨ ਮੰਨ ਕੇ ਚੱਲੋ ਘੰਟੇ ਡੇਢ ਘੰਟੇ ਦਾ ਰਸਤਾ ਸਾਡਾ ਜੀ, ਉਰੇ ਪਹੁੰਚੇ ਹਾਂ।
ਹਾਂਜੀ।
ਮੈਂ ਇੱਕ ਵਾਰ ਹਲਕਾ ਸਿਰਫ ਹੀ ਬੱਚੇ ਨੂੰ ਟੱਚ ਕੀਤਾ, ਮੁੜ ਕੇ ਅਸੀਂ ਜੀ ਮੰਨ ਲਓ 11 ਦਿਨ ਬੱਚੇ ਨੂੰ ਟੱਚ ਨਹੀਂ ਕਰਨ ਦਿੱਤਾ ਸਾਨੂੰ।
ਮੈਕਸ।
Max hospital.
ਅੱਛਾ ਜੀ।
ਮਤਲਬ ਇਹਦੇ ਮਤਲਬ ਵਾਈਫ ਮੇਰੀ ਦਾਖਲ ਸੀਗੀ ਜੀ, ਇਹਨੂੰ ਮਤਲਬ ਜਦ ਛੁੱਟੀ ਹੋਈ ਹੈ ਜੀ, ਉਹ ਤੋਂ ਬਾਅਦ ਅਸੀਂ ਇਹਨੂੰ ਦੇਖਣ ਆਏ ਜੀ। ਇਹਨਾਂ ਨੂੰ ਵੀ ਹੱਥ ਲਾ ਕੇ ਦਿਖਾਇਆ ਨਹੀਂ। ਜੇ ਅਸੀਂ ਪੁੱਛਿਆ ਜੀ ਉਹਨਾਂ ਨੂੰ ਵੀ ਕੀ ਹੈ ਜੀ, ਕਹਿ ਦਿੰਦੇ ਸੀਗੇ ਜੀ ਇਹਨੂੰ ਟੱਚ ਨਹੀਂ ਕਰਨਾ ਬੱਚੇ ਨੂੰ ਜੀ। 4 ਦਿਨ ਜੀ ਸਾਨੂੰ ਐਂ ਕਹੀ ਗਏ ਵੀ ਮੰਨ ਲਓ ਵੀ ਇਹਦਾ ਬਹੁਤ ਜ਼ਿਆਦਾ ਸੀਰੀਅਸ ਹੈ, ਬਹੁਤ ਜ਼ਿਆਦਾ ਸੀਰੀਅਸ ਹੈ, ਬਹੁਤ ਜ਼ਿਆਦਾ ਜੀ।
ਹਾਂਜੀ।
ਜਦ ਕਿ ਸਰ ਉਹਦੇ ਸਾਰੇ ਟੈਸਟ ਉਹ 4 ਦਿਨ ਨੋਰਮਲ ਸੀਗੇ ਜੀ, ਬਿਲਕੁਲ ਜੀ, ਉਹਨੂੰ ਕੋਈ ਦਿੱਕਤ ਨਹੀਂ ਸੀਗੀ ਜੀ। ਉਹ ਤੋਂ ਬਾਅਦ ਸਰ ਇਹਨਾਂ ਨੇ ਮੰਨ ਕੇ ਚੱਲੋ ਜੀ ਮੈਨੂੰ ਜਿਵੇਂ ਜਿਵੇਂ ਇਹ ਕਹੀ ਗਏ ਜੀ, ਮੈਂ ਉਵੇਂ ਉਵੇਂ ਕਰੀ ਗਿਆ ਜੀ।
ਠੀਕ ਹੈ ਜੀ।
ਮੈਂ ਇਹਨਾਂ ਨੂੰ ਬਹੁਤ ਕਿਹਾ ਵੀ ਸਰ ਵੀ ਜੇ ਤੁਹਾਨੂੰ ਸੀਰੀਅਸ ਲੱਗਦਾ ਸਾਡਾ ਮੈਟਰ ਤਾਂ ਸਾਨੂੰ ਜੀ ਬੱਤੀ 'ਚ ਭੇਜ ਦਿਓ, ਵੀ ਮੈਂ ਤੁਹਾਡਾ ਖਰਚਾ ਨਹੀਂ ਝੱਲ ਸਕਦਾ ਜੀ। ਇਹਨਾਂ ਨੂੰ ਕਿਹਾ ਸੀਗਾ ਜੀ।
ਕਿੰਨਾ ਖਰਚਾ ਸੀ ਦਿੱਲੀ ਦਾ?
ਸਰ, ਪਹਿਲਾਂ ਤਾਂ ਜੀ ਇਹ ਮੰਨ ਕੇ ਚੱਲੋ ਕਹਿ ਕੇ ਤਾਂ ਜੀ 2 ਦਿਨ ਦਾ 25,000 ਲੈ ਕੇ ਆਏ ਤੇ ਫਿਰ ਸਰ ਇਹਨਾਂ ਨੇ ਕਿਹਾ ਜੀ 25,000 ਡੇ। ਉਹ ਤੋਂ ਬਾਅਦ ਸਰ ਮੇਰਾ 4 ਦਿਨ ਬਾਅਦ ਬੱਚਾ ਵੈਂਟੀਲੇਟਰ ਤੇ ਲਾਤਾ ਜੀ, ਫਿਰ 50,000 ਡੇ ਪਰ ਚਲੇ ਗਏ ਜੀ। ਮੈਂ ਬਹੁਤ ਕਿਹਾ ਜੀ, ਅਸੀਂ ਦੋ ਦੋ ਤਿੰਨ ਤਿੰਨ ਫੋਨ ਵੀ ਕਰਨੇ, ਆਪ ਵੀ ਆਉਣਾ ਜੀ ਤੇ ਨਾਲ ਡਾਕਟਰ ਸ਼ੈਲੀ ਨੂੰ ਵੀ ਕਰਨਾ ਵੀ ਮੈਡਮ ਸਾਡਾ ਬੱਚਾ ਕਿਵੇਂ ਹੈ। ਸਰ, ਸਾਨੂੰ ਐਂ ਕਹੀ ਗਏ ਵੀ ਠੀਕ ਹੈ, ਠੀਕ ਹੈ, ਠੀਕ ਹੈ।
10ਵੇਂ ਦਿਨ ਸਰ ਅਸੀਂ ਮੰਨ ਕੇ ਚੱਲੋ ਦੁਪਹਿਰ ਦੇ ਤਕਰੀਬਨ ਮੈਂ ਤੇ ਮੇਰੇ ਮਾਮਾ ਜੀ ਸੀਗੇ ਨਾਲ ਜੀ, ਸੂਬੇਦਾਰ ਰਿਟਾਇਰ ਆਰਮੀ ਚੋਂ ਜੀ। ਅਸੀਂ ਡਾਕਟਰ ਮੰਨੂ ਨੂੰ ਮਿਲੇ ਆ ਕੇ ਜੀ 10ਵੇਂ ਦਿਨ ਆਪਣੇ ਬੱਚੇ ਨੂੰ। ਇਹ ਕਹਿੰਦੇ ਜੀ ਮੰਨ ਕੇ ਚੱਲੋ ਤੁਸੀਂ ਵੀ ਮੰਨ ਲਓ ਤੁਹਾਡੇ ਹੱਥਾਂ ਵੱਲ ਨੂੰ ਜਾ ਰਿਹਾ ਬੱਚਾ, ਮਨ ਬਿਲਕੁਲ ਇਹ ਸਹੀ ਹੈ ਜੀ ਐਨ। 11ਵੇਂ ਦਿਨ ਸਰ ਤੜਕੇ ਨੂੰ ਜੀ ਕਹਿੰਦੇ ਤੁਹਾਡੇ ਬੱਚੇ ਦੀ ਡੈਥ ਹੋ ਗਈ। ਮੈਨੂੰ ਬੁਲਾਈ ਗਏ ਜੀ ਇਹ ਬਾਰ-ਬਾਰ। ਇਹਨਾਂ ਨੇ ਜੀ ਸਰ ਇੱਕ ਫੋਨ ਕਰਦੇ ਸੀਗੇ ਇਹ ਦੁਪਹਿਰ ਨੂੰ ਜੀ, ਜਦ ਬਿੱਲ ਪੇ ਕਰਨਾ ਹੁੰਦਾ ਸੀਗਾ। ਉੱਦਣ ਸਰ ਇਹਨਾਂ ਨੇ 10ਵੇਂ ਦਿਨ ਮੈਨੂੰ 5 ਫੋਨ ਕਰਿਆ ਬਿੱਲ ਪੇ ਕਰਨੇ ਨੂੰ। ਮੁੜ ਕੇ ਜਿੱਦਣ ਡੈਥ ਹੋਈ ਸਰ, ਉੱਦਣ ਵੀ ਮੈਨੂੰ ਐਂ ਕਹੀ ਗਏ ਸਰ ਵੀ ਛੇਤੀ ਛੇਤੀ ਆ ਜਾਓ, ਮੈਂ ਦਵਾਈਆਂ ਬਹੁਤ ਮਹਿੰਗੀਆਂ ਮੈਡਮ ਕਹਿੰਦੇ ਜੀ ਵੀ ਬਿੱਲ ਪੇ ਕਰੋ ਪਹਿਲਾਂ ਆ ਕੇ, ਵੀ ਫਿਰ ਬੱਚੇ ਦੇ ਦਵਾਈਆਂ ਚੜ੍ਹਨੀਆਂ, ਛੇਤੀ ਆ ਜਾਓ, ਸਾਈਨਾਂ ਦੀ ਲੋੜ ਹੈ ਜੀ। ਜਿਵੇਂ ਜਿਵੇਂ ਕਹੀ ਗਏ ਸਰ ਘੱਟੋ ਘੱਟ ਥੱਬਾ ਸਾਈਨਾਂ ਦਾ ਦੇ ਦਿੰਦੇ ਤੇ ਜੀ ਅਸੀਂ ਕਰ ਦਿੰਦੇ ਸੀ। ਕਹਿੰਦੇ ਤੁਹਾਡਾ ਬੱਚਾ ਸੀਰੀਅਸ ਬਹੁਤ ਹੈ, ਫਿਰ ਵੈਂਟੀਲੇਟਰ 'ਤੇ ਜੀ। ਕਹਿੰਦੇ ਜੀ ਜਦ ਅਸੀਂ ਪੁੱਛਦੇ ਸੀਗੇ, ਮੰਨ ਲਓ ਇਹਨਾਂ ਨੇ ਮੇਰੀ ਵਾਈਫ ਨੇ ਵੀ ਪੁੱਛਿਆ ਵੀ ਮੇਰਾ ਬੱਚੇ ਦੀ ਮੂਵਮੈਂਟ ਕਿੰਨੀ ਹੈ ਜੀ, ਕਹਿ ਦਿੰਦੇ ਸੀ 90% ਹੈ।
ਤੁਸੀਂ ਉਸ ਰਾਤ ਉੱਥੇ ਹੀ ਸੀਗੇ ਜਦੋਂ ਬੱਚੇ ਡੈਥ ਹੋਈ ਹੈ?
ਨਹੀਂ, ਉੱਥੇ ਸਟੇ ਨਹੀਂ ਸੀ ਕਰਨ ਦਿੰਦੇ ਹੈਗੇ ਜੀ।
ਨਹੀਂ ਸਰ, ਅਸੀਂ ਨਹੀਂ ਸੀਗੇ
ਅੱਛਾ, ਤੁਸੀਂ ਘਰ ਸੀਗੇ?
ਸਰ, ਅਸੀਂ ਘਰ ਸੀਗੇ ਜੀ।
ਹਾਂਜੀ, ਘਰ ਸੀ।
ਦੇਖਣ ਦਿੰਦੇ ਸੀ ਦੂਰੋਂ?
ਹਾਂਜੀ, ਦੂਰੋਂ ਦੇਖਣ ਦਿੰਦੇ, ਬਟ ਉਹਨਾਂ ਨੇ ਟੱਚ ਕਰਨ ਨਹੀਂ ਦਿੱਤਾ ਬਿਲਕੁਲ ਵੀ ਬੱਚੇ ਨੂੰ, ਮਤਲਬ ਕਿ ਉਹਦੀ
ਬੱਚਾ ਹਿਲਦਾ ਹੁੰਦਾ ਸੀ ਹੱਥ ਪੈਰ ਮਾਰ?
ਨਹੀਂ ਨਹੀਂ ਜੀ ਨਹੀਂ, ਧਿਆਨ
ਨਹੀਂ, ਬਿਲਕੁਲ ਨਹੀਂ। ਸਾਨੂੰ ਪਹਿਲੇ ਦਿਨ ਤੋਂ ਹੀ ਉਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਤੁਹਾਡੇ ਅਭੀ ਬੱਚੇ ਵੀ ਉਹਦੇ ਪਾਈਪ ਵਗੈਰਾ ਲੱਗੇ ਹੋਏ ਨੇਗੇ, ਵੀ ਉਹ ਜਦੋਂ ਹਿੱਲੂਗਾ ਜੁੱਲੂਗਾ ਵੀ ਨਿਕਲ ਜਾਣਗੇ, ਵੀ ਅਸੀਂ ਨੇ ਬੇਹੋਸ਼ ਰੱਖਿਆ ਹੋਇਆ ਜੀ।
ਹਾਂ, ਵੈਂਟੀਲੇਟਰ ਤੇ ਬੇਹੋਸ਼ ਹੈ।
ਹਾਂਜੀ, ਉਹ ਮਤਲਬ ਕਿ ਜੀ ਅਸੀਂ ਪਹਿਲੇ ਦਿਨ ਤੋਂ ਹੀ ਉਹਨੂੰ ਇੱਦਾਂ ਹੀ ਦੇਖ ਰਹੇ ਹਾਂ, ਉਹਦੀ ਕੋਈ ਸਾਨੂੰ ਮੂਵਮੈਂਟ ਨਹੀਂ ਦਿਖਾਈ, ਸਾਨੂੰ ਆਪਣਾ ਉਹਦਾ ਕੀ ਵੀ ਹੈ ਜਾਂ ਰੋਂਦਾ ਹੈ ਜਾਂ ਹਿੱਲਦਾ ਹੈ ਜੀ ਸਾਹ, ਸਾਨੂੰ ਕੁਛ ਨਹੀਂ ਦਿਖਾਇਆ ਹੈਗਾ ਜੀ ਉਹਨਾਂ ਨੇ।
ਜਦੋਂ ਬਰਥ ਹੋਇਆ ਸੀ ਸ਼ੈਲੀ ਹਸਪੀਟਲ 'ਚ, ਉਦੋਂ ਠੀਕ ਸੀਗਾ?
ਸਰ, ਬਰਥ ਤਾਂ ਬਿਲਕੁਲ ਵਧੀਆ ਹੋਇਆ ਹੈ ਨਾ, ਵੀ ਰੋਇਆ। ਇੱਕ ਹੁੰਦਾ ਕਿ ਬੱਚੇ ਨੂੰ ਆਪਾਂ ਰਵਾਉਂਦੇ ਹਾਂ ਹੈ ਨਾ ਜੀ, ਅਤੇ ਉਹਨੇ ਨੈਚੁਰਲੀ ਰੋਇਆ, ਉਹਦੇ ਕੋਈ ਪਾਈਪ ਵਗੈਰਾ ਨਹੀਂ ਲਾਈ ਹੈਗੀ, ਕੁਛ ਨਹੀਂ ਕਰਿਆ ਜੀ।
ਅੱਛਾ, ਰੋਇਆ ਹੈ।
ਉਹਦੀ ਮੂਵਮੈਂਟ ਸੀਗੀ, ਹੱਥ ਵੀ ਮਾਰ ਰਿਹਾ, ਉਹ ਪੈਰ ਵੀ ਮਾਰ ਰਿਹਾ ਹੈ ਆਪਣੇ, ਹੈ ਨਾ। ਜਿੰਨਾ ਟਾਈਮ ਉਹਨੂੰ ਮੈਂ ਦੇਖਿਆ ਜੀ, ਨੀਚੇ ਆ ਕੇ ਜਦੋਂ ਉੱਥੇ ਤੋਂ ਨਰਸਰੀ 'ਚ ਉਹਨੂੰ ਰੱਖਿਆ ਜੀ, ਉਸ ਤੋਂ ਬਾਅਦ ਉਹਨੂੰ ਆ ਕੇ ਕਹਿੰਦੇ ਘੰਟੇ ਕੁ ਬਾਅਦ ਵੀ ਬੱਚੇ ਨੂੰ ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਜਦ ਕਿ ਉੱਥੇ ਕੋਈ ਵੀ ਬੱਚਿਆਂ ਵਾਲਾ ਡਾਕਟਰ ਅਵੇਲੇਬਲ ਨਹੀਂ ਸੀ ਹੈਗਾ ਉਸ ਟਾਈਮ ਸ਼ੈਲੀ ਡਾਕਟਰ ਦੇ, ਜੋ ਉਹਨਾਂ ਦਾ ਆਪਦਾ ਸਟਾਫ ਨਰਸ ਹੀ ਸੀਗੀ ਜੀ।
ਸ਼ੈਲੀ 'ਚ? ਜਦੋਂ ਬੱਚੇ ਦਾ ਜਨਮ ਹੋਇਆ, ਉਸ ਤੋਂ ਬਾਅਦ ਕਿੰਨੀ ਦੇਰ ਤੁਹਾਡੇ ਕੋਲ ਰਿਹਾ, ਕਿੰਨੇ ਦਿਨ?
ਸਾਨੂੰ ਨਹੀਂ, ਉਹ ਨੀਚੇ ਹੀ ਸੀਗਾ, ਸਾਨੂੰ ਤੇ ਬਸ ਥੋੜ੍ਹਾ ਜਿਹਾ ਦਿਖਾਇਆ ਜੀ, ਸਾਨੂੰ ਨਰਸਰੀ ਦੇ ਵਿੱਚ ਵੀ ਜਿਵੇਂ ਜਾਣ ਨਹੀਂ ਦਿੱਤਾ ਜੀ।
ਸਰ ਇਹ ਤਾਂ ਮਤਲਬ ਚਲੋ ਬੇਹੋਸ਼ ਸੀਗੇ, ਉਹਦੇ ਬਾਅਦ ਹੀ ਮੈਂ ਸੀਗਾ ਸਰ, ਮੇਰੇ ਮੰਮੀ ਸੀਗੇ ਨਾਲ ਜੀ, ਇੱਕ ਦੋ ਰਿਸ਼ਤੇਦਾਰ ਹੁੰਦੇ ਚਲੋ ਨਾਲ ਆਪਣੇ ਜੀ।
ਹਾਂਜੀ
ਸਰ ਮੈਂ ਉਹਨਾਂ ਨੂੰ ਕਹੀ ਗਿਆ ਵੀ ਸਾਨੂੰ ਬੱਚਾ ਦਿਖਾ ਦਿਓ, ਮੇਰੀ ਗੁੜੀਆ ਸੀਗੀ ਨਾਲ ਜੀ, ਇਹ ਨਰਸਰੀ ਦੇ ਗੇਟ ਦੇ ਮੂਹਰੇ ਬੈਠੀ ਰਹੀ। ਉਹਨਾਂ ਨੇ ਸਾਨੂੰ ਜੀ ਮਾੜਾ ਜਿਹਾ ਬੱਚਾ ਦਿਖਾ ਕੇ ਜੀ ਕਹਿੰਦੇ ਵੀ ਬੱਚਾ ਨਹੀਂ ਤੁਹਾਨੂੰ ਦਿਖਾਉਣਾ, ਬੱਚਾ ਸੀਰੀਅਸ ਆ ਬਹੁਤ ਜ਼ਿਆਦਾ।
ਹਾਂਜੀ। ਮਤਲਬ ਸ਼ਕਲ ਵੀ ਨਹੀਂ ਪਤਾ ਤੁਹਾਨੂੰ ਬੱਚੇ ਦੀ?
ਨਹੀਂ, ਪਹਿਲਾਂ ਡਾਕਟਰ ਜਿਹੜੇ ਡਾਕਟਰ ਸ਼ੈਲੀ ਦੇ ਹਸਬੈਂਡ ਆ, ਉਹਨਾਂ ਨੇ ਕਿਹਾ ਵੀ ਅਸੀਂ 15 ਮਿੰਟ ਤੱਕ ਤੁਹਾਨੂੰ ਬੱਚਾ ਦੇ ਦਾਂਗੇ ਜੀ, ਵੀ
ਨਹੀਂ ਸਰ,
ਅੱਛਾ ਜੀ।
ਤੁਸੀਂ ਥੋੜ੍ਹਾ ਜਿਹਾ ਵੇਟ ਕਰੋ। ਚਲੋ 15 ਮਿੰਟ ਆਪਾਂ ਨੂੰ ਹੁੰਦਾ ਵੀ ਨੈਚੁਰਲੀ ਬੱਚਾ ਸਟੇਬਲ ਹੋ ਜੂਗਾ ਜੀ, ਹੈ ਨਾ।
ਹਾਂਜੀ ਹਾਂ।
ਵੀ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ 15-20 ਮਿੰਟ ਬਾਅਦ ਕਹਿਣ ਲੱਗੇ ਵੀ ਨਹੀਂ, ਮੈਕਸ ਜਾਣਾ ਪੈਣਾ, ਬੱਚੇ ਨੂੰ ਸਾਹ ਖਿੱਚ ਕੇ ਆ ਰਿਹਾ ਜੀ। ਜਦ ਕਿ ਬੱਚੇ ਦਾ ਉੱਥੇ ਕੋਈ ਹਾਰਟ ਦਾ ਉਹਨਾਂ ਨੇ ਆਪਾਂ ਨੂੰ ਇਸ਼ੂ ਦਿੱਤਾ ਵੀ ਹਾਰਟ ਹੈ, ਪੰਪ ਫਾਸਟ ਕਰ ਰਿਹਾ ਜੀ, ਅਤੇ ਜਦ ਕਿ ਉਹਨਾਂ ਨੇ ਕੋਈ ਵੀ ਬੱਚੇ ਦਾ ਹਾਰਟ ਦਾ ਟੈਸਟ ਨਹੀਂ ਕੀਤਾ ਹੈਗਾ, ਨਾ ਇੱਕੋ ਕਰੀ, ਨਾ ਕਿ ਈਵਨ ਕਿ ਉਹ ਔਰ ਲੋਕਲ ਸਰਹੰਦ ਦੇ ਵਿੱਚ ਬੱਚੇ ਵਾਲੇ ਕਿਸੇ ਡਾਕਟਰ ਨੂੰ ਵੀ ਦਿਖਾ ਸਕਦੇ ਸੀਗੇ, ਹੈ ਨਾ। ਉਹਨੇ ਸਿੱਧਾ ਹੀ ਰੈਫਰ ਕਰਤਾ। ਇਹਨਾਂ ਨੂੰ ਵੀ ਬਾਅਦ ਦੇ ਵਿੱਚ ਹੀ ਦੱਸਿਆ ਵੀ ਅਸੀਂ ਬੱਚਾ ਲੈ ਕੇ ਜਾ ਰਹੇ। ਉਹਨਾਂ ਨੇ ਐਂਬੂਲੈਂਸ ਆਪਣੀ ਰੈਡੀ ਕੀਤੀ ਹੋਈ ਸੀਗੀ ਜੀ। ਅਤੇ ਉਸ ਤੋਂ ਬਾਅਦ ਉਹ ਬੱਚੇ ਨੂੰ ਐਂਬੂਲੈਂਸ 'ਚ ਲੈ ਗਏ। ਇਹਨਾਂ ਨੂੰ ਕਹਿੰਦੇ ਤੁਸੀਂ ਆਪਣੀ ਗੱਡੀ 'ਚ ਆਓ, ਵੀ ਤੁਸੀਂ ਐਂਬੂਲੈਂਸ 'ਚ ਨਾ ਆਇਓ ਜੀ। ਅਤੇ ਫਿਰ ਮਦਰ ਇਨ ਲੋ ਨੇ ਕਿਹਾ ਵੀ ਨਹੀਂ, ਮੈਂ ਚੱਲਦੀ ਹਾਂ, ਵੀ ਅਸੀਂ ਰਸਤਾ ਉੱਤੇ ਵੀ ਬੱਚੇ ਨੂੰ ਦੇਖ ਲਾਂਗੇ ਵੀ ਡਾਕਟਰ ਕੀ ਕਹਿੰਦੇ। ਕਹਿੰਦੇ ਨਹੀਂ, ਉੱਥੇ ਕਿਸੇ ਦੀ ਵੀ ਜ਼ਰੂਰਤ ਨਹੀਂ ਹੈਗੀ, ਵੀ ਉਹ ਰਹਿਣ ਨਹੀਂ ਦਿੰਦੇ ਹੈਗੇ ਜੀ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਉਹ ਦਿਨ ਤੋਂ ਲੈ ਕੇ 22 ਜੂਨ ਤੋਂ ਲੈ ਕੇ ਜੀ 2 ਤਰੀਕ ਤੱਕ ਬੱਚਾ ਸਾਡਾ ਉੱਥੇ ਸੀਗਾ, ਉਹਨਾਂ ਦੀ ਨਿਗਾਹ ਦੇ ਵਿੱਚ ਹੀ ਸੀ। ਅਸੀਂ ਤਾਂ ਸਿਰਫ ਉਹਨੂੰ 10 ਤੋਂ 15 ਮਿੰਟ ਦੇਖਣ ਜਾਂਦੇ ਸੀਗੇ ਜੀ। ਅਤੇ ਉਹਨਾਂ ਨੇ ਰੀਜ਼ਨ ਦਿੱਤਾ ਕਿ ਅਸੀਂ ਹਾਰਟ ਦੀ ਦਵਾਈ ਚੱਲ ਰਹੀ ਹੈ ਬੱਚੇ ਦੀ ਅਤੇ ਇਹ ਦਵਾਈ ਬੰਦ ਹੋ ਗਈ ਤਾਂ ਵੈਂਟੀਲੇਟਰ ਬੰਦ ਕਰਾਂਗੇ। ਉਹਨਾਂ ਨੇ ਇੱਕ ਦਿਨ ਦਵਾਈ ਬੰਦ ਕਰਤੀ, ਦੂਜੇ ਦਿਨ ਬੰਦ ਕਰਤੀ, ਯਾਨੀ ਕਿ ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਬੰਦ ਕੀਤੀ ਹੈ ਜਾਂ ਲਾਈ ਹੈ ਦਵਾਈ ਹੈ ਨਾ ਜੀ।
ਤੁਹਾਨੂੰ ਗਿਆ ਉਹਦੇ ਬਾਰੇ?
ਉਹਨਾਂ ਨੇ ਸਾਨੂੰ ਦੱਸੀ ਗਏ, ਜਿਵੇਂ ਉਹਨਾਂ ਨੇ ਕਿਹਾ ਸੀ ਉੱਦਾਂ ਹੀ ਉਹਨਾਂ ਨੂੰ ਕਰੀ ਗਏ। ਉਹ ਕਹਿੰਦੇ ਵੀ ਇੱਦਾਂ ਬਲੱਡ ਲੈਣਾ, ਉੱਦਾਂ ਜਿਵੇਂ ਵੀ ਉਹਨਾਂ ਨੇ ਕਿਹਾ ਸੀ ਉਹਨਾਂ ਦੇ ਨਾਲ ਚੱਲੀ ਗਏ ਵੀ ਨਹੀਂ, ਸਾਡਾ ਬੱਚਾ ਵੀ ਮਤਲਬ ਕਿ ਠੀਕ ਹੋਣਾ ਚਾਹੀਦਾ, ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਅਤੇ 25, 26 ਤਰੀਕ ਨੂੰ ਜੀ ਬੱਚੇ ਦੇ ਨਾ ਰਾਤ ਨੂੰ ਨੱਕ ਦੇ ਵਿੱਚੋਂ ਬਲੀਡਿੰਗ ਆ ਗਈ ਜੀ। ਉਹ ਇਹਨਾਂ ਨੇ ਰਾਤ ਨੂੰ ਫੋਨ ਕਰਤਾ ਕਿ ਤੁਸੀਂ ਬੱਚੇ ਨੂੰ ਵੀ ਇੱਦਾਂ ਬਲੀਡਿੰਗ ਆ ਗਈ, ਵੀ ਤੁਸੀਂ ਰਾਤ ਨੂੰ ਆ ਜਾਓ ਜੀ। 9 ਵਜੇ ਚਲੇ ਗਏ ਅਤੇ ਸਾਈਨ ਵਗੈਰਾ ਕਰਵਾਏ ਜੀ ਇਹਨਾਂ ਤੋਂ। ਉਸੇ ਦਿਨ ਤੋਂ ਜੀ ਉਹਨਾਂ ਨੂੰ ਵੱਡੇ ਵੈਂਟੀਲੇਟਰ 'ਤੇ ਲਾ ਤਾ ਜੀ। ਉਸ ਤੋਂ ਬਾਅਦ ਇਹਨਾਂ ਨੇ ਨਹੀਂ ਸਾਨੂੰ ਕੁਛ ਵੀ ਦੱਸਿਆ ਹੈਗਾ ਜੀ, ਹੈ ਨਾ।
ਜਿੰਨੀ ਵਾਰ ਵੀ ਸਰ ਮੈਂ ਦੇਖਦਾ ਰਿਹਾ ਬੱਚੇ ਨੂੰ ਜਾ ਕੇ ਜੀ, ਉਨੀ ਵਾਰ ਹੀ ਮੈਂ ਡਾਕਟਰ ਮੰਨੂ ਨੂੰ ਮਿਲਦਾ ਰਿਹਾ ਕੈਬਨ ਦੇ ਵਿੱਚ ਜਾ ਕੇ ਜੀ। ਸਰ ਮੈਨੂੰ ਬਸ ਇਕੱਲਾ ਪੈਸੇ ਪੈਸੇ ਕਰੀ ਗਏ ਜੀ। ਉਹ ਵੀ ਮੰਨ ਕੇ ਚੱਲੋ ਪੈਸੇ ਦੇ ਦਿਓ, ਕੋਈ ਗੱਲ ਨਹੀਂ, ਮੈਡਮ ਤੁਹਾਨੂੰ ਕੁਛ ਕਹਿੰਦੀ ਹੈ। ਅਸੀਂ ਜਦ ਮੈਡਮ ਨੂੰ ਪੁੱਛਦੇ ਸੀਗੇ, ਮੈਮ ਵੀ ਤੁਸੀਂ ਸਾਨੂੰ ਉੱਥੇ ਫਸਾਇਆ, ਤੁਸੀਂ ਗੱਲ ਤਾਂ ਕਰੋ, ਵੀ ਸਾਨੂੰ ਤਾਂ ਦੱਸ ਦਿਓ ਨਹੀਂ ਜੀ ਕੁਛ ਇਹ। ਸਰ ਇਹਨਾਂ ਨੇ ਸਾਨੂੰ ਦੱਸਿਆ ਹੀ ਹੈ ਨਹੀਂ ਵੀ ਮੰਨ ਕੇ ਚੱਲੋ ਇੰਨੀ ਪ੍ਰੋਬਲਮ ਹੈ। ਜਿਹੜੇ ਦਿਨ ਸਰ ਇਹ ਕਹੀ ਗਏ ਜੀ ਬੱਚੇ ਦਾ ਖਤਰਾ ਹੈ, ਖਤਰਾ ਹੈ, ਉਹ ਦਿਨ ਰਿਪੋਰਟਾਂ ਸਾਡੀਆਂ ਆ ਰਹੀਆਂ ਵੀ ਉਹ ਬੱਚਾ ਨਾਰਮਲ ਸੀਗਾ ਜੀ ਉੱਧਰ। ਇਹਨਾਂ ਨੇ ਪੈਸੇ ਦੇ ਚੱਕਰ ਦੇ ਵਿੱਚ ਸਰ ਸਾਡਾ ਬੱਚਾ ਘੱਟੋ ਘੱਟ 10-11 ਦਿਨ ਉੱਥੇ ਹੀ ਰੱਖਿਆ ਜੀ। ਨਾ ਸਾਨੂੰ ਮੰਨ ਕੇ ਚੱਲੋ ਰਹਿਣ ਦਿੱਤਾ ਜੀ ਉੱਥੇ, ਨਾ ਕੋਈ ਸਾਨੂੰ ਕੁਰਸੀ ਦਾ ਜਾਂ ਕੁਛ ਵੀ ਨਹੀਂ ਸੀ। ਕੈਬਨ ਵੀ ਸਾਨੂੰ ਮੰਨ ਲਓ ਆਪਣੇ ਬੱਚੇ ਨੂੰ ਜਦ ਅਸੀਂ ਮਿਲਦੇ ਸੀਗੇ ਜੀ, ਬਸ ਸਿਰਫ ਨਾ ਸਿਰਫ ਘੱਟੋ ਘੱਟ 5 ਮਿੰਟ ਬਸ ਜੀ।
ਉਹਨੇ ਰਾਤ ਨੂੰ ਤੁਹਾਨੂੰ ਰਹਿਣ ਨਹੀਂ ਦਿੰਦੇ?
ਰਹਿਣ ਸਰ ਜਵਾਬ ਦਿੱਤਾ ਵਾ ਸੀਗਾ ਡਾਕਟਰ ਨੇ ਜੀ, ਕਹਿੰਦਾ ਜੀ ਉਰੇ ਸਾਡੇ ਕੋਲ ਕੋਈ ਨਹੀਂ ਹੈਗਾ, ਨਾ ਤੁਹਾਨੂੰ ਬੱਚੇ ਨੂੰ ਮਿਲਣ ਦੇਣਾ ਰਾਤ ਨੂੰ, ਨਾ ਤੁਸੀਂ ਉਹਨੂੰ ਮਿਲ ਸਕਦੇ ਆ, ਉਰੇ ਰਹਿਣ ਦਾ ਤੁਹਾਡਾ ਕੋਈ ਫਾਇਦਾ ਨਹੀਂ ਹੈਗਾ ਜੀ। ਇਹਨਾਂ ਨੇ 11 ਮੰਨ ਕੇ ਚੱਲੋ ਸਰ ਜਿੱਦਣ ਮੰਨ ਲਓ 4 ਦਿਨ ਪੂਰੇ ਲੰਘ ਗਏ ਸੀਗੇ ਜੀ, ਰਾਤ ਨੂੰ ਸ਼ਾਮ ਨੂੰ ਜੀ ਇਹਨਾਂ ਨੇ 8, 8:30 ਵਜੇ ਫੋਨ ਕੀਤਾ ਮੈਨੂੰ, ਕਹਿੰਦੇ ਜੀ ਤੁਹਾਡਾ ਬੱਚਾ ਬਹੁਤ ਜ਼ਿਆਦਾ ਸੀਰੀਅਸ ਆ, ਛੇਤੀ ਛੇਤੀ ਆ ਜਾਓ। ਜਦ ਸਰ ਅਸੀਂ ਆ ਕੇ ਕਿਹਾ, ਕਹਿੰਦੇ ਜੀ ਅਸੀਂ ਤਾਂ ਸਿਰਫ ਇਕੱਲੇ ਸਾਈਨਾਂ ਲਈ ਬੁਲਾਇਆ ਸੀਗਾ। ਮੈਂ ਕਿਹਾ ਸਰ ਵੀ ਤੁਸੀਂ ਤਾਂ ਇੰਨਾ ਡਰਾਤਾ ਸੀਗਾ ਸਾਨੂੰ। ਮੈਂ ਪੁੱਛਿਆ ਜੀ ਉੱਦਣ ਵੀ ਸਰ ਵੀ ਜੇ ਤੁਹਾਨੂੰ ਸੀਰੀਅਸ ਲੱਗਦਾ, ਡਾਕਟਰ ਮੰਨੂ ਨੂੰ ਕਹੀ ਹੈ ਜੀ ਮੈਂ ਵੀ ਜੇ ਤੁਹਾਨੂੰ ਸੀਰੀਅਸ ਲੱਗਦਾ ਸਰ ਮੈਨੂੰ 32 'ਚ ਭੇਜ ਦਿਓ, ਮੈਨੂੰ ਐਡਾ ਬੜਾ ਪੀਜੀਆਈ ਹਸਪੀਟਲ ਆ ਉੱਥੇ ਭੇਜ ਦਿਓ, ਠੀਕ ਹੈ ਜੀ, ਜੇ ਤੁਹਾਨੂੰ ਸੀਰੀਅਸ।
ਵੀ ਜੇ ਐਡਾ ਬੜਾ।
ਕਹਿੰਦੇ ਜੀ ਨਾਰਮਲ ਹੈ ਤੁਹਾਡਾ ਬੱਚਾ, ਬਸ ਹੁਣ ਤਾਂ ਕਹਿੰਦਾ ਤੁਹਾਡੇ ਹੱਥਾਂ ਵੱਲ ਨੂੰ ਆ ਰਿਹਾ ਜੀ।
ਠੀਕ ਹੋ ਗਿਆ।
10ਵੇਂ ਦਿਨ ਜੀ ਇਹਨਾਂ ਨੇ ਮੈਨੂੰ ਇੰਨਾ ਮਤਲਬ ਵਿਸ਼ਵਾਸ ਦਵਾ ਕੇ ਤੋਰਿਆ।
ਹਾਂਜੀ,
ਮੇਰੇ ਮਾਮਾ ਜੀ ਸੀਗੇ ਨਾਲ ਜੀ, ਵਾਈਫ ਤਾਂ ਚਲੋ ਹੈ ਨਹੀਂ ਸੀ, ਮੈਂ ਸੀਗਾ ਜੀ। 10ਵੇਂ ਦਿਨ ਸਰ ਅਸੀਂ ਇਹਨੂੰ ਮੰਨ ਕੇ ਚੱਲੋ ਇੰਨਾ ਕੁ ਵਿਸ਼ਵਾਸ ਕਰਕੇ ਤੁਰਿਆ ਵੀ ਅਸੀਂ ਮੰਨ ਲਓ ਖੁਸ਼ੀ ਖੁਸ਼ੀ ਹਸਪਤਾਲ ਚੋਂ ਨਿਕਲੇ ਸੀ। ਸਾਨੂੰ ਕਿਹੜੇ ਪਤਾ ਸੀਗਾ ਸਰ ਸਾਡਾ ਬੱਚਾ ਤਾਂ ਇਹ, ਜੇ ਮੰਨ ਲਓ ਅਸੀਂ ਪੁੱਛਦੇ ਸੀ ਵੀ ਸਰ ਇਹਨੇ ਕੋਈ ਲੱਤ ਹਿਲਾਈ ਅੰਦਰ, ਮੈਡਮ ਨੂੰ ਪੁੱਛਣਾ ਜੀ, ਨਰਸ ਨੂੰ, ਮੈਮ ਇਹਨੇ ਕੋਈ ਲੱਤ ਹਿਲਾਈ ਜਾਂ ਬਾਂਹ ਹਿਲਾਈ? ਸਰ ਸਾਡੇ ਨਾਲ ਨਾ ਗੱਲ ਕਰੋ, ਡਾਕਟਰ ਨਾਲ ਗੱਲ ਕਰੋ ਜੀ।
ਕੋਈ ਕੁਛ ਵੀ ਨਹੀਂ ਸੀ ਦੱਸਦੇ ਉਹਨਾਂ ਨੂੰ।
ਡਾਕਟਰ ਸਰ ਹੁਣ ਤੁਹਾਨੂੰ ਪਤਾ ਜੀ OPD 'ਚ ਡਾਕਟਰ ਕਦੇ ਉਹ ਕਹਿ ਦਿੰਦੇ ਸੀਗੇ ਮੈਂ ਬੀਜੀ ਹਾਂ ਜੀ, ਮੈਂ ਆਇਆ। 11ਵੇਂ ਦਿਨ ਸਰ ਜਦੋਂ ਮੈਨੂੰ ਇਹਨਾਂ ਨੇ 4:30 ਵਜੇ ਮੇਰੇ ਡੈਡੀ ਨੇ ਮੇਰਾ ਫੋਨ ਚੱਕਿਆ ਜੀ, ਇਹ ਕਹਿੰਦੇ ਜੀ ਤੁਹਾਡੇ ਬੱਚੇ ਦੇ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਹੈ, ਛੇਤੀ ਛੇਤੀ ਹਸਪੀਟਲ ਪਹੁੰਚੋ ਜੀ। ਚਲੋ ਮੈਂ ਜੀ ਜਦੋਂ ਡਾਕਟਰ ਮੇਰੇ ਕੋਲ ਮੰਨੂ ਦਾ ਨੰਬਰ ਸੀਗਾ ਜੀ, ਮੈਂ ਡਾਕਟਰ ਮੰਨੂ ਨੂੰ ਫੋਨ ਕੀਤਾ। ਮੈਂ ਸਰ ਵੀ ਕੀ ਹੋ ਗਿਆ ਬੱਚੇ ਨੂੰ, ਤੁਸੀਂ ਤਾਂ ਕਹਿੰਦੇ ਸੀਗੇ ਬਿਲਕੁਲ ਸਹੀ ਹੈ। ਕਹਿੰਦਾ ਜੀ ਮੈਂ 15 ਮਿੰਟ ਦੇ ਵਿੱਚ ਜਾ ਕੇ ਤੁਹਾਨੂੰ ਦੱਸਦਾ। ਚਲੋ ਸਰ ਮੈਂ 15 ਮਿੰਟ ਬਾਅਦ ਇਹਨਾਂ ਨੂੰ ਫੇਰ ਕਰਿਆ ਫੋਨ ਜੀ। ਮੈਂ ਕਹਿੰਦਾ ਯਾਰ ਇੰਨੀ ਕੀ ਆਫਤ ਆ ਗਈ, ਕਹਿੰਦਾ ਹੁਣ ਦੱਸੂਗਾ ਜੀ। ਮੈਂ ਸਰ ਇਹਨੂੰ ਜਦੇ ਪੁੱਛਿਆ ਸਰ ਮੇਰਾ ਬੱਚਾ ਕਿਵੇਂ ਹੈ? ਮੈਂ ਹੋਰ ਕੋਈ ਗੱਲ ਨਹੀਂ ਪੁੱਛੀ ਜੀ, ਬਲੀਡਿੰਗ ਹਟ ਗਈ ਜਾਂ ਬੰਦ ਹੋ ਗਈ। ਕਹਿੰਦੇ ਜੀ ਬੱਚਾ ਮੰਨ ਕੇ ਚਲੋ ਤੁਹਾਡਾ ਬਹੁਤ ਜ਼ਿਆਦਾ ਸੀਰੀਅਸ ਆ, ਛੇਤੀ ਛੇਤੀ ਆ ਜਾਓ। ਉਹਦੇ ਬਾਅਦ ਜਦੋਂ ਮੈਂ ਸਰ 6 6:30 ਵਜੇ ਜੀ ਮੈਂ ਡਾਕਟਰ ਸ਼ੈਲੀ ਨੂੰ ਫੋਨ ਕੀਤਾ। ਮੈਂ ਕਿਹਾ ਜੀ ਮੈਮ ਤੁਸੀਂ ਸਾਨੂੰ ਫਸਾਤਾ, ਤੁਸੀਂ ਮੇਰਾ ਬੱਚਾ ਮਰਾ ਦੇਣਾ ਨਾ। ਉਹ ਮੈਡਮ ਸਾਨੂੰ ਮੈਨੂੰ ਕਹਿੰਦੇ ਜੀ, ਸ਼ੈਲੀ ਮੈਡਮ ਕਿੱਥੇ ਦਾ ਸਰ, ਉਹ ਇੱਕ ਅੱਧੇ ਫੋਨ ਤੋਂ ਫੋਨ ਚੱਕਦੇ ਸੀ। ਮੈਨੂੰ ਕਹਿੰਦੇ ਜੀ, ਮੈਂ ਕਿਹਾ ਜੀ ਤੁਹਾਨੂੰ ਮੈਂ ਮਿਲਣਾ ਆ ਕੇ, ਵੀ ਤੁਸੀਂ ਕਦੋਂ ਮਿਲੋਗੇ? ਕਿੱਥੇ ਸਰ 6 ਵਜੇ ਵੀ ਮਿਲ ਜਾਂਦੇ ਸੀਗੇ, 5 ਵਜੇ ਵੀ ਮਿਲ ਜਾਂਦੇ। ਉੱਦਣ ਮੈਨੂੰ ਕਹਿੰਦੇ ਜੀ ਮੈਂ ਨਹੀਂ ਮਿਲ ਸਕਦੀ ਤੈਨੂੰ, ਮੇਰੇ ਕੋਲ ਆ ਕੇ ਕੀ ਫਾਇਦਾ, 3.5 ਲੱਖ ਰੁਪਈਆ ਦੇ ਉਹਨਾਂ ਨੂੰ, ਜਾ ਕੇ ਆਪਣਾ ਬੱਚਾ ਲੈ ਆ ਉਹਨਾਂ ਤੋਂ, ਤੇਰੇ ਬੱਚੇ ਦੀ ਡੈਥ ਹੋ ਗਈ।
ਇਹ ਤੁਹਾਨੂੰ ਸ਼ੈਲੀ ਨੇ ਦੱਸਿਆ, ਡਾਕਟਰ ਸ਼ੈਲੀ ਨੇ?
ਡਾਕਟਰ ਸ਼ੈਲੀ ਨੇ ਵੀ ਦੱਸਿਆ ਸਰ। ਫਿਰ ਜਦੋਂ ਮੈਂ ਉਹਦੇ ਪਰ ਵੀ ਯਕੀਨ ਨਹੀਂ ਕੀਤਾ ਸਰ, ਮੈਂ ਡਾਕਟਰ ਮੰਨੂ ਨੂੰ ਸਿੱਧਾ ਪੁੱਛਿਆ ਸਰ ਮੇਰਾ ਬੱਚਾ ਠੀਕ ਹੈ, ਮੈਨੂੰ ਦੱਸ ਦਿਓ ਪਲੀਜ਼, ਵੀ ਮੈਂ ਪੈਸੇ ਵੀ ਤਾਂ ਲੈ ਕੇ ਆਉਣੇ ਆ ਜੀ, ਆਪਾਂ ਹੁਣ ਸਾਰੇ ਘਰਾਂ ਵੀ ਇੰਨੇ ਪੈਸੇ ਹੁੰਦੇ ਨਹੀਂ ਜੀ। ਮੈਨੂੰ ਕਹਿੰਦਾ ਜੀ ਤੁਹਾਡਾ ਬੱਚਾ ਮੰਨ ਕੇ ਚੱਲੋ 5-10 ਮਿੰਟ ਪਹਿਲਾਂ ਜੀ ਉਹਦੀ ਡੈਥ ਹੋ ਗਈ। ਮੈਂ ਕਿਹਾ ਜੀ ਤੇ ਫੇਰ ਜੀ? ਕਹਿੰਦਾ ਜੀ ਤੁਸੀਂ ਐਂ ਕਰਿਓ 8:30 ਵਜੇ ਆਇਓ, ਤੁਹਾਡਾ ਮੈਂ 20-30 ਹਜ਼ਾਰ 3.5 ਚੋਂ ਛਡਵਾ ਦੂੰਗਾ। ਜਦ ਕਿ ਜੀ ਮੈਂ ਉਹਨਾਂ ਦੇ ਕੋਲ ਜਾ ਕੇ ਜਿੱਥੇ ਆਪਾਂ ਬਿੱਲ ਭਰਦੇ ਹਾਂ ਜੀ, ਉਹਨਾਂ ਦੀ ਰਿਸੈਪਸ਼ਨ ਪਰ ਜਾ ਕੇ ਜੀ ਅਸੀਂ ਪੁੱਛਿਆ, ਉਹ ਸਰ ਉੱਥੇ ਇੱਕ 70-70 ਦੇ ਕਰੀਬ ਬਿੱਲ ਸੀਗਾ ਜੀ। ਸਰ ਮੈਨੂੰ ਕਹਿੰਦੇ ਜੀ ਰਾਤ ਨੂੰ ਜੀ ਬੱਚੇ ਦੇ ਘੱਟੋ ਘੱਟ 50-60 ਹਜ਼ਾਰ ਦੀ ਗੈਸ ਲੱਗ ਗਈ ਜੀ। ਹੁਣ ਸਰ ਮੈਨੂੰ ਇੰਨਾ ਕੀ ਪਤਾ ਜੀ, ਆਪਾਂ ਖੇਤੀਬਾੜੀ ਵਾਲਿਆਂ ਵੀ ਬੱਚੇ ਨੂੰ ਗੈਸ ਦੀ ਕੀ ਲੋੜ ਹੁੰਦੀ ਹੈ ਜੀ।
ਆਈਸੀਯੂ ਚ ਸੀਗਾ ਬੱਚਾ?
ਆਈਸੀਯੂ ਜੀ ਬੱਚੇ।
ਪਰ ਉਹਦਾ ਜੇ ਵੈਂਟੀਲੇਟਰ ਲੱਗਿਆ ਹੁੰਦਾ, ਗੈਸ ਕਾਹਦੀ ਲੱਗਣੀ ਉਹ ਤਾਂ ਵੈਂਟੀਲੇਟਰ ਹੀ ਲੱਗਿਆ।
ਸਰ ਇਹ ਮੈਨੂੰ ਨਹੀਂ ਸੀ ਪਤਾ ਜੀ, ਮਤਲਬ ਉਹਨਾਂ ਨੇ ਕਹਿਤਾ ਜੀ, ਕਹਿੰਦਾ ਜੀ ਇਹ ਤੁਹਾਡੇ ਸਾਈਨਾਂ ਤੋਂ ਬਿਨਾਂ ਮੈਨੂੰ ਮੰਨ ਲਓ ਜੀ ਗੈਸ ਉਹਨਾਂ ਨੇ ਰਾਤ ਨੂੰ ਲਾਈ ਆ 12 ਵਜੇ ਜੀ, ਸਾਈਨ ਉਹਨਾਂ ਨੇ ਮੇਰੇ ਤੋਂ ਕਰੀਬਨ 6-7 ਵਜੇ ਕਰਾਏ ਆ।
ਤੇ ਜਿਹੜੀ ਟੈਸਟ ਰਿਪੋਰਟਾਂ ਸਾਰੀ ਨਾਰਮਲ ਆਈਆਂ ਸੀ ਬੱਚੇ ਦੀਆਂ?
ਹਾਂਜੀ ਸਰ, ਮੈਂ ਮਤਲਬ
ਸਾਰੀਆਂ ਸਰ।
ਉਹ ਹੈਗੀਆਂ ਤੁਹਾਡੇ ਕੋਲ?
ਜਿਹੜੀ ਮੇਰੀ ਪ੍ਰੈਗਨੈਂਸੀ ਹੈ ਬਿਲਕੁਲ ਨੋਰਮਲ ਸੀਗੀ 9th month ਤੱਕ ਤੇ
ਨਹੀਂ,
ਇਹ ਡਿਲੀਵਰੀ ਨਾਰਮਲ ਸੀਗੀ ਜਾਂ ਸਿਜ਼ੇਰੀਅਨ?
8th month ਦੇ
ਨਹੀਂ, ਸਿਜ਼ੇਰੀਅਨ ਸੀਗਾ ਸਰ,
ਸਜ਼ੇਰੀਅਨ ਹੈ ਜੀ।
ਅੱਛਾ,
ਦੂਜਾ ਸਿਜ਼ੇਰੀਅਨ ਸੀਗਾ।
ਇਲਾਜ ਦੇ ਦੌਰਾਨ ਟੈਸਟ ਰਿਪੋਰਟਾਂ ਨਾਰਮਲ ਸੀਗੀਆਂ ਜਦੋਂ ਇਲਾਜ ਚੱਲ ਰਿਹਾ ਸੀ ਬੱਚੇ ਦਾ?
ਸਭ ਨੋਰਮਲ ਸੀਗੀ ਸਰ। ਹਾਂਜੀ ਸਰ, 8th month ਜਦੋਂ ਆਪਣੀ ਡੋਪਲਰ ਟੈਸਟ ਹੁੰਦਾ ਹੈ, ਉਹਦੇ ਵਿੱਚ ਹੈ ਜੀ ਆਪਾਂ ਨੂੰ ਨੁਕਸ ਆਇਆ ਸੀਗਾ ਕਿ ਇੱਕ ਬੱਚੇ ਦੇ ਹੈ ਜਿਹੜੀ ਔਲ ਗਲੇ ਨੂੰ ਲਿਪਟੀ ਹੈ ਜੀ ਅਤੇ ਇੱਕ ਥੋੜ੍ਹਾ ਜਿਹਾ ਅਬਨੋਰਮਲ ਬਲੱਡ ਜਾਣ ਲੱਗ ਗਿਆ ਸੀਗਾ ਬੱਚੇ ਦਾ ਤਾਂ, ਹੈ ਨਾ।
ਨਹੀਂ, ਜਦੋਂ ਇੱਥੇ ਮੈਕਸ 'ਚ ਐਡਮਿਟ ਕੀਤਾ, ਉਹ ਰਿਪੋਰਟਸ ਹੈਗੀਆਂ, ਨਾਰਮਲ ਹੈ ਸਾਰੀਆਂ?
ਉਹ 4 ਦਿਨ ਤੱਕ ਦੀ ਨੋਰਮਲ, ਜਦੋਂ 22 ਤੋਂ ਲੈ ਕੇ ਉਹਦੇ ਬਲੀਡਿੰਗ ਆਉਣ ਤੱਕ ਉਹ ਸਾਰੀਆਂ ਰਿਪੋਰਟਾਂ ਕਲੀਅਰ ਆ। ਤਿੰਨ ਐਕਸਰੇ ਹੋਏ ਸੀ ਉਹਦੇ ਚੈਸਟ ਦੇ, ਉਹ ਬਿਲਕੁਲ ਕਲੀਅਰ ਨੇ, ਉਹਦੇ ਵਿੱਚ ਕੋਈ ਬਲੀਡਿੰਗ ਨਹੀਂ ਹੈਗੀ, ਕੁਛ ਨਹੀਂ ਹੈਗਾ ਜੀ। ਉਸ ਤੋਂ ਬਾਅਦ ਜਦੋਂ ਉਹਦੇ ਨੱਕ ਚੋਂ ਬਲੀਡਿੰਗ ਆਈ ਹੈ ਜੀ, ਉਸ ਤੋਂ ਬਾਅਦ ਉਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਹੈ। ਉਹ ਤੋਂ ਬਾਅਦ ਉਹ ਬੱਚਾ ਠੀਕ ਨਹੀਂ ਹੋਇਆ, ਜਦ ਕਿ ਆਪਾਂ ਨੂੰ ਰੋਜ਼ ਕਹਿੰਦੇ ਸੀ ਵੀ ਅੱਜ 10% ਫਰਕ, ਅੱਜ 20% ਫਰਕ ਹੈ ਜੀ, ਜਦ ਕਿ ਬੱਚਾ ਨਹੀਂ ਠੀਕ ਨਹੀਂ ਸੀ ਹੈਗਾ।
ਤੇ ਕਿੰਨਾ ਖਰਚਾ ਇਸ ਵੇਲੇ ਤੱਕ ਆ ਗਿਆ ਤੁਹਾਡਾ ਇਸ ਦੌਰਾਨ?
ਸਰ, ਹੁਣ ਤੱਕ ਜੇ ਮੈਕਸ ਤੋਂ ਸਰ ਪਹਿਲਾਂ ਇਹਨਾਂ ਨੇ ਮੇਰੇ ਤੋਂ ਜੀ ਲੱਤਾ ਸੀਗਾ 10,000 ਰੁਪਈਆ ਜਦ
ਮੈਕਸ ਕਿੰਨੇ ਪੈਸੇ ਲੱਤੇ ਤੁਹਾਡੇ ਤੋਂ?
ਜਦੋਂ ਐਡਮਿਟ ਕਰਵਾਇਆ ਜੀ।
ਅਸੀਂ ਬੱਚਾ ਐਡਮਿਟ ਕਰਵਾਇਆ ਜੀ।
ਐਡਮਿਟ ਕਰਾਇਆ?
ਹਾਂਜੀ, ਉਹ ਤੋਂ ਬਾਅਦ ਸਾਰੇ ਕਹਿੰਦੇ ਜੀ ਮੰਨ ਕੇ ਚੱਲੋ 25,000 ਰੁਪਏ ਡੇ ਦਾ ਖਰਚਾ ਤੁਹਾਡਾ।
ਹਾਂ
ਮੈਡਮ ਕਹਿੰਦੇ ਸੀਗੇ ਇਕੱਲਾ ਆਪਾਂ ਨੇ 25,000 ਦੇਣਾ। ਮੈਂ ਸਰ ਜਦੇ ਉੱਥੇ ਮੈਡਮ ਨੂੰ ਕਿਹਾ ਫੋਨ ਕਰਕੇ ਵੀ ਮੈਮ ਵੀ ਉਰੇ ਤਾਂ 75,000 ਬਣ ਗਿਆ, ਤੁਸੀਂ 25,000 ਦੀ ਗੱਲ ਕਰਦੇ ਸੀਗੇ।
ਜੀ।
ਕਹਿੰਦੇ ਜੀ ਚਲੋ ਕੋਈ ਗੱਲ ਨਹੀਂ, ਬੱਚੇ ਨੂੰ ਦਵਾਈਆਂ ਲੱਗ ਗਈਆਂ, ਕਹਿੰਦੀ ਵੀ ਇਹ ਮੰਨ ਲਓ ਮੈਂ ਤੁਹਾਨੂੰ ਲੈਸ ਕਰਵਾ ਦੂੰਗੀ ਜੀ।
ਹਾਂ।
ਸਰ ਮੈਂ ਡਾਕਟਰ ਮੰਨੂ ਨੂੰ ਮੰਨ ਕੇ ਚੱਲ ਜਦੋਂ ਆਏ ਡਾਕਟਰ ਮੰਨੂ, ਮੈਂ ਉਹਨਾਂ ਨੂੰ ਕਿਹਾ ਜੀ ਵੀ ਮੈਡਮ ਨੇ ਤਾਂ ਕਿਹਾ ਸੀਗਾ ਚਲੋ 25 ਨਹੀਂ, ਚਲੋ ਸਰ ਵੀ ਮੈਂ 30 35 ਦੇ ਦਿੰਦਾ, ਵੀ ਤੁਸੀਂ 75,000 ਬਿੱਲ ਕਾਹਦਾ ਬਣਾਤਾ ਜੀ? ਮੈਡਮ ਕਹਿੰਦੀ ਟੈਸਟ ਤਾਂ ਇਹਨਾਂ ਨੇ ਕਰੇ ਨਹੀਂ ਹੋਣੇ, ਕਹਿੰਦੀ ਟੈਸਟ ਦਾ ਬਿੱਲ ਪਹਿਲਾਂ ਹੀ ਪਾਤਾ ਜੀ, ਕਹਿੰਦੀ ਮੈਂ ਤੁਹਾਡਾ ਲੈਸ ਕਰਵਾ ਦੂੰਗੀ ਜੀ, ਵੀ ਤੁਸੀਂ 25,000 ਹੀ ਦਿਓ ਜੀ ਟੋਟਲ।
ਟੋਟਲ ਕਿੰਨਾ ਖਰਚਾ ਆਇਆ 10 ਦਿਨਾਂ ਦਾ?
10 ਦਿਨ ਦਾ ਸਰ ਇਹਨਾਂ ਨੇ ਤਕਰੀਬਨ ਤਕਰੀਬਨ ਜੀ ਘੱਟੋ ਘੱਟ ਜੀ 3.5 ਲੱਖ ਦੇ ਕਰੀਬ ਆ ਗਿਆ ਜੀ।
ਤੁਸੀਂ ਹੁਣ ਜ਼ਿੰਮੇਵਾਰ ਕਿਹਨੂੰ ਕਿਹਨੂੰ ਮੰਨ ਰਹੇ ਹੋ ਇਸ ਬੱਚੇ ਦੀ ਡੈਥ ਦਾ?
ਸਰ ਜ਼ਿੰਮੇਵਾਰ ਤਾਂ ਸਭ ਤੋਂ ਬੜਾ ਜੀ ਮੈਂ ਮੰਨਦਾ ਡਾਕਟਰ ਸ਼ੈਲੀ ਦਾ ਜੀ। ਠੀਕ ਹੈ ਜੀ, ਜਿਨ੍ਹਾਂ ਨੇ ਸਾਨੂੰ ਜੇ ਮੰਨ ਕੇ ਸਰ ਸਾਡਾ ਬੱਚਾ ਇੰਨਾ ਸੀਰੀਅਸ ਸੀਗਾ, ਉਹਨਾਂ ਤੋਂ ਨਹੀਂ ਸੀ ਹੁੰਦਾ, ਸਾਨੂੰ ਸਰ ਉਹਦਾ ਸਾਡਾ ਕਰਵਾਉਂਦੇ ਉਹਨਾਂ ਜੀ ਉੱਥੇ ਸਾਡੀ ਡਿਲੀਵਰੀ ਉੱਥੇ ਨਾ ਕਰਵਾਉਂਦੇ, ਸਾਨੂੰ 32 ਰੈਫਰ ਕਰ ਦਿੰਦੇ ਜਾਂ ਪੀਜੀਆਈ ਕਰ ਦਿੰਦੇ, ਅਸੀਂ ਆਪਣੀ ਉੱਥੇ ਕਰਾ ਲੈਂਦੇ ਜੀ।
ਮੈਕਸ ਵੀ ਜ਼ਿੰਮੇਵਾਰ ਹੈ ਇਹਦੇ 'ਚ?
ਮੈਕਸ ਸਰ ਸਭ ਤੋਂ ਬੜਾ ਮੈਕਸ ਹੈ ਜੀ, ਡਾਕਟਰ ਮੰਨੂ ਸ਼ਰਮਾ ਜੀ, ਡਾਕਟਰ ਬੱਚਿਆਂ ਵਾਲਾ ਡਾਕਟਰ ਹੈ ਜੀ, ਉਹ ਸਭ ਤੋਂ ਬੜਾ ਜ਼ਿੰਮੇਵਾਰ ਉਹ ਹੈ ਜੀ ਜਿਹਨੇ ਸਾਨੂੰ 10 ਦਿਨ ਗੁਨਾਹੇ ਕਰੀ ਗਿਆ ਜੀ, ਜਦ ਕਿ ਬੱਚਾ ਮੇਰਾ 4 ਦਿਨ ਸਹੀ ਸੀ, ਇਹ ਦੱਸੀ ਗਈ ਜੀ ਜ਼ਿਆਦਾ ਸੀਰੀਅਸ ਹੈ ਜੀ। ਜਦੋਂ ਸੀਰੀਅਸ ਸੀਗਾ ਉਦੋਂ ਸਾਨੂੰ ਇਹ ਸਹੀ ਦੱਸੀ ਗਏ ਜੀ। ਸਰ ਜੇ ਜਦੇ ਦੱਸ ਦਿੰਦੇ ਮੈਨੂੰ 4 ਦਿਨ ਬਾਅਦ ਵੀ ਸਰ ਵੀ ਤੁਹਾਡਾ ਬੱਚਾ ਸੀਰੀਅਸ ਹੈ, ਵੀ ਤੁਸੀਂ ਆਪਣਾ ਜਿੱਥੇ ਲੈ ਕੇ ਜਾਣਾ ਲੈ ਜਾਓ, ਸਰ ਇਹ ਕਹਿੰਦੇ ਸੀ।
ਤੁਸੀਂ ਬੱਚੇ ਦੀ ਜਿਹੜੀ ਡੈਥ ਹੋਈ ਹੈ, ਤੁਸੀਂ ਤਾਂ ਫਿਰ ਉਹਦੇ ਵੀ ਕਨਫਰਮ ਨਹੀਂ ਹੋਣਾ ਕਿ ਉਹ ਇੱਕ ਦਿਨ ਪਹਿਲਾਂ ਨਹੀਂ ਹੋਈ ਹੈ।
ਨਹੀਂ ਸਰ, ਸਾਨੂੰ ਕੋਈ ਕਨਫਰਮ ਨਹੀਂ, ਸਾਨੂੰ ਤਾਂ ਜੀ 4 ਵਜੇ 4:30 ਵਜੇ ਫੋਨ ਕੀਤਾ।
ਮਤਲਬ ਇਹਨਾਂ ਨੇ ਬਿੱਲ ਲੈ ਕੇ ਦੂਜੇ ਦਿਨ ਕਹਿ ਤਾ ਜੀ 4 ਵਜੇ ਡੈਥ ਹੋ ਗਈ।
ਸਰ ਬਿੱਲ ਦੀ ਸੁਣੋ, ਮੈਂ ਤੁਹਾਨੂੰ ਦੱਸਦਾ ਜੀ ਬਿੱਲ ਸਰ ਜਦੋਂ ਇਹਨਾਂ ਨੇ ਮੈਨੂੰ ਕਿਹਾ ਵੀ 3.5 ਲੱਖ ਰੁਪਈਆ ਲੈ ਜਾਓ ਜੀ, ਡਾਕਟਰ ਮੰਨੂ ਸ਼ਰਮਾ ਕਹਿੰਦਾ ਮੈਂ ਤੁਹਾਨੂੰ 8 ਵਜੇ ਆ ਜੀ, ਮੈਂ ਤੇਰਾ 18-20 ਹਜ਼ਾਰ ਛਡਵਾ ਦੂੰਗਾ।
ਹਾਂ
ਉਹਤੇ ਬਾਅਦ ਸਰ ਮੈਂ ਮੰਨ ਡਾਕਟਰ ਸ਼ੈਲੀ ਨੂੰ ਫੋਨ ਕੀਤਾ ਵੀ ਮੈਡਮ ਤੁਸੀਂ ਤਾਂ ਕਹਿੰਦੇ ਸੀਗੇ ਮੰਨ ਕੇ ਚਲੋ 50,000 ਤੱਕ ਲਾਜੂ ਚੱਲ ਵੈਂਟੀਲੇਟਰ ਦਾ, ਵੀ ਇਹਨਾਂ ਨੇ ਤਾਂ ਜੀ 3.5 ਲੱਖ ਬਿੱਲ ਬਣਾਤਾ ਜੀ।
ਹਾਂਜੀ।
ਉਹ ਤੋਂ ਬਾਅਦ ਮੈਡਮ ਕਹਿੰਦੀ ਜੀ ਮੈਂ 50,000 ਛਡਾ ਦੂੰ, 3 ਲੱਖ ਦੇ ਦੇ। ਮੈਂ ਸਰ ਜਦੇ ਮੰਨ ਲਓ ਆਪਣੇ ਮੇਰਾ ਬ੍ਰਦਰ ਹੈ ਜੀ, ਕਜ਼ਨ ਬ੍ਰਦਰ ਹੈ ਮੇਰਾ, ਮੈਂ ਇਹਨੂੰ ਫੋਨ ਕੀਤਾ, ਮੇਰੇ ਕੋਲ ਤਾਂ ਪੈਸੇ ਹੈ ਨਹੀਂ ਸੀਗੇ ਸਰ, ਜਿੰਨੇ ਹੈਗੇ ਤੇ ਮੈਂ ਦੇ ਦਿੱਤੇ ਜੀ ਉਹਨਾਂ ਨੂੰ। ਅਸੀਂ ਡਾਕਟਰ ਸ਼ੈਲੀ ਕੋਲ ਚਲੇ ਗਏ ਜੀ, ਡਾਕਟਰ ਸ਼ੈਲੀ ਸਾਨੂੰ ਮਿਲਦੀ ਨਹੀਂ ਸੀਗੀ ਨਾ, ਮਤਲਬ ਕਹਿੰਦੀ ਮੈਂ ਤੁਹਾਡੇ ਨਾਲ ਨਹੀਂ ਗੱਲ ਕਰਨੀ, ਮੇਰੇ ਅੱਜ ਬੇਟੇ ਦੀ ਬਰਸੀ ਹੈ, ਮਤਲਬ ਕਿ ਤੁਹਾਡੇ ਨਾਲ ਮੈਂ ਕੋਈ ਗੱਲ ਨਹੀਂ ਕਰ ਸਕਦੀ। ਅਸੀਂ ਚਾਰ ਜਣੇ ਗਏ ਜੀ, ਉਹਦੇ ਅੰਦਰ ਗਏ, ਅਸੀਂ ਕਿਹਾ ਮੈਮ ਵੀ ਸਾਨੂੰ ਮਿਲੋ ਤਾਂ ਸਹੀ। ਕਹਿੰਦੀ ਮਾਂ ਜੀ ਤੁਸੀਂ ਮੇਰਾ ਬੱਚਾ ਮਾਰਤਾ। ਮੇਰੇ ਤੋਂ ਗੱਲ ਇਹ ਨਿਕਲੀ ਜੀ, ਉਹਨਾਂ ਨੂੰ ਮੈਂ ਉਹ ਇਹੀ ਕਹੀ, ਮੈਂ ਕਿਹਾ ਮੈਮ ਤੁਹਾਡੀ ਵਜ੍ਹਾ ਨਾਲ ਮੇਰਾ ਬੱਚਾ ਮਰ ਗਿਆ। ਕਹਿੰਦੀ ਕੀ ਹੋ ਗਿਆ ਜੇ ਬੱਚਾ ਮਰ ਗਿਆ? ਕਹਿੰਦੀ ਮੇਰਾ 30 ਸਾਲ ਦਾ ਮਰ ਗਿਆ, ਤੇਰਾ ਤਾਂ 11 ਦਿਨ ਦਾ ਸੀਗਾ। ਸਰ ਇਹ ਸਾਡੇ ਤੋਂ ਇਹ ਭਾਵਨਾ ਸਾਡੇ ਤੋਂ ਸੁਣੀ ਨਹੀਂ ਗਈ ਜੀ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੈਗੇ ਇਸ ਵੇਲੇ?
ਤੇ ਕੀ ਚਾਹੁੰਦੇ ਹੋ?
ਮੈਂ ਸਰ ਇਹਨਾਂ ਤੇ ਕਾਰਵਾਈ ਕਰਵਾਉਣਾ ਚਾਹੁੰਦਾ ਜੀ, ਵਿੱਚੇ ਡਾਕਟਰ ਮੰਨੂ ਤੇ ਜੀ, ਵਿੱਚੇ ਡਾਕਟਰ ਸ਼ੈਲੀ ਤੇ। ਇਹਨਾਂ ਦਾ ਹਸਪਤਾਲ ਸਰ, ਡਾਕਟਰ ਸ਼ੈਲੀ ਦਾ ਹਸਪਤਾਲ ਬੰਦ ਹੋਣਾ ਚਾਹੀਦਾ ਸਰ।
ਤੁਹਾਨੂੰ ਲੱਗਦਾ ਕਿ ਮਾਫੀਆ ਚੱਲ ਰਿਹਾ ਡਾਕਟਰ ਦਾ ਇਹ ਸਾਰਾ ਕੁਝ?
ਸਰ ਫੁੱਲ ਜ਼ਿਆਦਾ ਮਾਫੀਆ ਚੱਲਦਾ ਜੀ। ਜਿਵੇਂ ਆਪਾਂ ਨੂੰ ਕਹਿ ਦਿੰਦੇ ਆ ਜੀ, ਨਾਲੇ ਤਾਂ ਆਪਾਂ ਨੂੰ ਕਹਿ ਦਿੰਦੇ ਆ ਵੀ ਬੱਚਾ ਤੁਹਾਡਾ ਸੀਰੀਅਸ ਹੈ, ਜੇ ਲੈ ਕੇ ਜਾਣਾ ਲੈ ਜਾਓ, ਮੈਂ ਗੇਟ ਤੱਕ ਦੀ ਜ਼ਿੰਮੇਵਾਰੀ ਨਹੀਂ ਲੈਂਦਾ। ਸਰ ਬਾਪ ਕੀ ਕਰੂਗਾ ਜੀ ਉਹਦੇ ਬਾਅਦ? ਆਪਾਂ ਤਾਂ ਕਹਿੰਦੇ ਨਹੀਂ ਹੁੰਦੇ ਵੀ ਹਾਂ ਸਾਡਾ ਬੱਚਾ ਡੈਥ ਹੋ ਜਾਏ ਜਾਂ ਕੁਝ ਹੋ ਜਾਏ।
ਮਤਲਬ ਤੁਹਾਨੂੰ ਅੱਜ ਹੁਣ ਦੋ ਸ਼ੱਕ ਨੇ, ਇੱਕ ਤਾਂ ਇਹ ਨਹੀਂ ਪਤਾ ਬੱਚੇ ਦੀ ਡੈਥ ਕਦੋਂ ਹੋਈ ਸੀ।
ਹਾਂਜੀ
ਸਰ, ਸਾਨੂੰ ਤਾਂ ਇੱਦਾਂ ਨਹੀਂ ਨਾ ਪਤਾ ਕਲੀਅਰਲੀ ਵੀ ਵੈਂਟੀਲੇਟਰ 'ਤੇ ਲੱਗਣ ਤੋਂ ਬਾਅਦ ਹੀ ਹੋ ਗਈ ਹੈ ਜਾਂ ਉੱਦਾਂ ਹੀ ਹੋ ਗਈ ਹੈ ਜੀ।
ਹਾਂ, ਦੂਜਾ ਇਹ ਨਹੀਂ ਪਤਾ ਜਿਹੜੇ ਬਿਨਾਂ ਦੇ ਤੁਹਾਡੇ ਤੋਂ ਸਾਈਨ ਕਰਾਏ ਨੇ ਉਹ ਇਲਾਜ ਹੋਇਆ ਵੀ ਹੈ ਕਿ ਨਹੀਂ।
ਨਹੀਂ, ਸਾਨੂੰ ਕੁਛ ਨਹੀਂ ਪਤਾ। ਹੁਣ ਅਸੀਂ ਕਿਹੜਾ ਪੜ੍ਹੇ ਹਾਂ ਜੀ, ਜਾਂ ਸਾਨੂੰ ਇਸ ਲਾਈਨ ਦੀ ਕੋਈ ਨੌਲੇਜ ਨਹੀਂ ਹੈ।
ਹੁਣ ਲਿਖਤੀ ਸ਼ਿਕਾਇਤਾਂ ਕਿਹਨੂੰ ਕਿਹਨੂੰ ਕੀਤੀਆਂ?
ਸਰ, ਇੱਕ ਤਾਂ ਮੈਂ ਕਰੀ ਸੀਗੀ ਸਿਹਤ ਮੰਤਰੀ ਪੰਜਾਬ ਸਰਕਾਰ ਨੂੰ ਜੀ, ਇੱਕ ਜ਼ਿਲ੍ਹਾ ਪੁਲਿਸ ਮੁਖੀ ਫਤਿਹਗੜ੍ਹ ਸਾਹਿਬ ਨੂੰ ਜੀ, ਇੱਕ ਜ਼ਿਲ੍ਹਾ ਮੁਖੀ ਆਪਣੇ ਮੋਹਾਲੀ ਨੂੰ ਜੀ, ਤੇ ਇੱਕ ਸਿਵਲ ਸਰਜਨ ਮੋਹਾਲੀ ਨੂੰ ਜੀ। ਇੱਕ ਸਰ ਸਾਨੂੰ ਮੰਨ ਕੇ ਚਲੋ SMO ਸਾਹਿਬ ਪੈਂਦੇ ਨੇ ਆਨੰਦਪੁਰ ਕਲੌੜ ਜੀ, ਮੈਂ ਆਨੰਦਪੁਰ ਕਲੌੜ ਨੂੰ ਕਰੀ ਸੀਗੀ ਜੀ।
ਇਹ ਤੁਸੀਂ ਹੱਥੀਂ ਦੇ ਕੇ ਆਏ ਕਿ ਮੇਲ ਕੀਤੀ ਹੈ?
ਇਹ ਸਰ ਮੈਂ ਆਪਣੇ ਡਾਕ ਰਾਹੀਂ ਦਿੱਤੀ ਹੈ,
ਰਜਿਸਟਰ
ਡਾਕ ਨਹੀਂ ਭੇਜੀ।
ਰਜਿਸਟਰੀਆਂ ਮੇਰੇ ਕੋਲ ਨੇ ਜੀ।
ਤੁਸੀਂ ਥਾਣੇ ਆਪ ਨਹੀਂ ਗਏ ਹੈਗੇ ਕਿ ਇੱਕ ਵਾਰ?
ਨਹੀਂ ਸਰ, ਇੱਕ ਵਾਰ ਵੀ ਥਾਣੇ ਨਹੀਂ ਮੈਂ ਗਿਆ ਸਰ। ਸਰ ਮੈਂ ਨਾ ਵੇਟ ਕਰਦਾ ਸੀਗਾ ਜੀ ਵੀ ਸਰ ਵੀ ਕੋਈ ਨਾ ਕੋਈ ਮੰਨ ਲਓ ਮੈਨੂੰ ਐਪਲੀਕੇਸ਼ਨਾਂ ਦਾ ਜਵਾਬ ਆਏ ਜਾਊਗਾ ਜੀ।
ਕੋਈ ਜਵਾਬ
ਚਲੋ ਸਰ, ਇਹਨਾਂ ਦਾ ਮੈਨੂੰ ਕੋਈ ਹਾਲੇ ਤੱਕ ਇੱਕ ਵੀ ਫੋਨ ਨਹੀਂ ਆਇਆ ਜੀ, ਇੱਕ ਵੀ ਮੈਨੂੰ ਕੋਈ ਜਵਾਬ ਨਹੀਂ ਆਇਆ ਜੀ।
ਕੋਈ ਜਵਾਬ ਅੱਛਾ ਆਇਆ ਨਹੀਂ ਉਸਨੂੰ।
ਕਿਸੇ ਵੀ ਡਿਪਾਰਟਮੈਂਟ ਤੋਂ?
ਸਰ ਨਹੀਂ ਕੋਈ।
ਕਿਸੇ ਵੀ ਡਿਪਾਰਟਮੈਂਟ ਤੋਂ ਨਹੀਂ ਆਇਆ
ਕਿੰਨੇ ਦਿਨ ਤਰੀਕ ਦੇ ਆ?
ਹਾਂਜੀ
ਕਿੰਨੇ ਤਰੀਕ ਨੂੰ ਰਜਿਸਟਰੀਆਂ ਕੀਤੀਆਂ?
18 ਦੀ।
ਸਰ, ਇਹ ਮੈਂ 18 ਤਰੀਕ ਨੂੰ ਕਰਿਆ ਸੀ, 18/7/25 ਨੂੰ।
ਤੇ ਹਜੇ ਤੱਕ ਕੋਈ ਜਵਾਬ ਨਹੀਂ ਆਇਆ ਕਿਸੇ ਦਾ ਵੀ।
ਉਹ ਤੋਂ ਪਹਿਲਾਂ ਸਰ ਮੈਂ ਸਰਕਾਰੀ ਰਿਪੋਰਟਾਂ ਮੈਨੂੰ ਮਿਲੀਆਂ ਜੀ, ਜਿਹੜੀਆਂ ਮੰਨ ਕੇ ਚੱਲੋ ਮੇਰੀਆਂ ਰਿਪੋਰਟਾਂ ਚੈੱਕ ਕਰਵਾਈਆਂ ਸੀਗੀਆਂ ਜੀ ਐਸਐਮ ਸਾਡੇ ਮਤਲਬ ਧੁੰਦੇ ਤੋਂ ਜੀ, ਸਾਡੀ ਡਿਸਪੈਂਸਰੀ ਧੁੰਦੇ ਪਿੰਡ ਪੈਂਦੀ ਹੈ ਜੀ। ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਗੁਨਾਹ ਕਰਤਾ ਬੱਚੇ ਨੂੰ, ਵੀ ਤੁਹਾਡਾ ਤਾਂ ਮੰਨ ਕੇ ਚੱਲੋ ਜੀ 4 ਦਿਨ ਤਾਂ ਬੱਚਾ ਬਿਲਕੁਲ ਹੀ ਸਹੀ ਤਾਂ, ਵੀ ਜੇ ਹਾਰਟ ਦਾ ਨੁਕਸ ਹੁੰਦਾ ਤਾਂ ਇਹਨਾਂ ਨੂੰ ਆਹ ਦਵਾਈਆਂ ਲੱਗਣੀਆਂ ਸੀਗੀਆਂ, ਆਹ ਕਿਹੜੀਆਂ ਲਾਤੀਆਂ ਇਹਨਾਂ ਨੇ ਜੀ।
ਜਿਹੜੀ ਸ਼ੈਲੀ ਹਸਪੀਟਲ ਵਾਲੀਆਂ ਦਵਾਈਆਂ ਹੈਗੀਆਂ ਤੁਹਾਡੇ ਕੋਲ ਹੈਗੀਆਂ ਸਾਰਾ ਕੁਝ?
ਸਾਡੇ ਕੋਲ ਇੱਕ ਇੱਕ ਪਰਚੀ ਹੈ ਸਰ, ਪਹਿਲੇ ਦਿਨ ਤੋਂ ਲੈ ਕੇ ਐਂਡ ਵਾਲੇ ਦਿਨ ਤੱਕ ਦੀ।
ਸਾਰੇ ਸਲਿੱਪਾਂ ਹੈਗੀਆਂ।
4 ਅਲਟਰਾਸਾਊਂਡ ਕਰਾਏ ਨੇ ਜੀ, ਸਕੈਨਾਂ ਦਾ ਤਾਂ ਅੰਤ ਹੀ ਨਹੀਂ ਜੀ ਇਹਨਾਂ ਨੇ ਜਿੰਨਾ।
ਉਹਦੇ ਹਸਬੈਂਡ ਅੰਦਰ ਸਕੈਨ ਕਰਦੇ ਸੀਗੇ ਆਪਣੇ ਬੱਚਾ ਚੈੱਕ ਕਰਨ ਲਈ ਜੀ ਆਪਣਾ, ਉਹ ਵੀ ਅਸੀਂ ਕਰਵਾਉਂਦੇ ਸੀਗੇ।
ਸਰ ਇੱਕ ਹਫ਼ਤੇ ਦੀ 3-4 ਹਜ਼ਾਰ ਦੀ ਦਵਾਈ ਆਉਂਦੀ ਸੀਗੀ ਜੀ। ਅਸੀਂ ਪ੍ਰੋਪਰ ਜਿਵੇਂ ਜਿਵੇਂ ਜੀ ਇਹਨੇ ਕਿਹਾ ਜੀ, ਜਿਵੇਂ ਪਹਿਲੇ ਦਿਨ ਤੋਂ ਇਹਨਾਂ ਨੇ ਕਿਹਾ ਜੀ ਸਾਨੂੰ, ਉਵੇਂ ਉਵੇਂ ਅਸੀਂ ਇੱਕ ਵੀ ਦਿਨ ਕੋਈ ਮਿਸ ਨਹੀਂ ਕਰਿਆ ਜੀ ਦਵਾਈ ਦਾ।
ਮਤਲਬ ਆਪ ਤੁਸੀਂ
ਨਾ ਸਾਡੇ ਅਲਟਰਾਸਾਊਂਡ ਦੇ ਵਿੱਚ ਕੋਈ ਸ਼ਿਕਾਇਤ ਸੀਗੀ ਬੱਚੇ ਦੀ ਜੀ, ਸਾਰਾ ਕੁਝ ਨਾਰਮਲ ਆ ਰਿਹਾ ਸੀਗਾ ਸਰ। ਇਹਨਾਂ ਨੇ ਮੰਨ ਕੇ ਚੱਲੋ ਬਸ ਜੀ ਪੈਸੇ ਦੇ ਚੱਕਰ ਦੇ ਵਿੱਚ ਮੈਨੂੰ ਮੈਕਸ ਭੇਜਤਾ। ਸਾਰੇ ਪਹਿਲੇ ਦਿਨ ਤੋਂ ਮੈਨੂੰ ਕਹੀ ਗਈ ਤੁਹਾਡਾ ਬੱਚਾ ਚੱਕਣਾ ਪਊਗਾ, ਸ਼ਾਇਦ ਹੋ ਸਕਦਾ ਮੈਂ ਮੈਕਸ ਦੇ ਵਿੱਚ 15 ਦਿਨ ਦਾਖਲ ਰੱਖਾਂ, ਪਰ ਅਸੀਂ ਇਹਨਾਂ ਨੂੰ ਕਿਹਾ ਜੀ ਤੁਸੀਂ PGI ਭੇਜ ਦਿਓ ਸਾਨੂੰ, ਵੀ ਅਸੀਂ ਮੈਕਸ ਦਾ ਖਰਚਾ ਸਾਨੂੰ ਸਰ ਆਪਾਂ ਸੁਣਦੇ ਹੋ, ਅਸੀਂ ਸਾਰੀ ਮੰਨ ਕੇ ਚੱਲੋ ਸਾਡੇ ਇੱਕ ਰਿਲੇਟਿਵ ਬੰਦੇ ਨਾਲ ਵੀ ਮੈਕਸ ਵਾਲਿਆਂ ਨੇ ਬਹੁਤ ਮਾੜਾ ਕੀਤਾ ਸੀ, ਸਾਨੂੰ ਪਤਾ ਹੀ ਸੀਗਾ, ਆਹੀ ਡਰ ਦੀ ਸੀਗਾ, ਉਹੀ ਡਰ ਸਰ ਇਹਨਾਂ ਨੇ ਮੇਰੇ ਮਨ ਦੇ ਵਿੱਚ ਪਾਤਾ
ਜਿਹੜੀ ਸ਼ੈਲੀ ਹਸਪੀਟਲ ਦਾ ਮੈਡਮ ਦਾ ਨਾਮ ਕੀ ਸੀ? ਸ਼ੈਲੀ
ਜੀ। ਜੀ ਕੇ ਸ਼ੈਲੀ।
ਜੀ ਕੇ ਸ਼ੈਫ।
ਉਹ ਕੁਆਲੀਫਾਈਡ ਡਾਕਟਰ ਹੈ ਕਿ ਜਾਂ ਏਦਾਂ ਹੀ ਹੈ?
ਨਹੀਂ, ਕੁਆਲੀਫਾਈਡ ਐਕਸਪੀਰੀਅੰਸ ਨੇਗੇ ਹੈ ਨਾ ਜੀ, ਗਾਇਨੀ ਨੇਗੇ।
ਕੀ ਗਾਇਨੀ ਦੀ ਹੈ?